ਕੁੜੀਆਂ ਨੂੰ ਮੈਂ ਕਹਿਣਾ ਚਾਹੂੰਗੀ ਕਿ ਅੰਦਰ ਜੋ ਜਿਗਰ ਹੈ, ਅੰਦਰ ਜੋ ਜਸ਼ਨ ਹੈ, ਤੁਹਾਡਾ ਪੈਸ਼ਨ ਹੈ, ਉਹ ਕਦੀ ਨਾ ਛੱਡੋ, ਕਿਉਂਕਿ ਉਹ ਚੀਜ਼ ਨਾ ਬਹੁਤ ਜ਼ਰੂਰੀ ਹੈ ਲਾਈਫ ਵਿੱਚ। ਉਹ ਬੱਚਿਆਂ ਨੂੰ ਵੀ ਸਿਖਾਉਣਾ ਬਹੁਤ ਜ਼ਰੂਰੀ ਹੈ ਕਿ ਤੁਸੀਂ ਇੱਕ ਮਾਂ ਹੋ ਕੇ ਵੀ ਇਹਦਾ ਮਤਲਬ ਨਹੀਂ ਕਿ ਤੁਸੀਂ ਬਸ ਮਾਂ ਹੀ ਰਹਿ ਜਾਓਗੇ।
ਬਿਲਕੁਲ।
ਇੱਕ ਆਪਣੀ ਵੀ ਆਈਡੈਂਟੀਟੀ ਹੈ, ਆਪਣਾ ਵੀ ਇੱਕ ਪੈਸ਼ਨ ਹੈ।
ਕਿ ਮੈਨੂੰ ਇਹ ਮੌਕਾ ਮਿਲਿਆ ਇੱਕ ਦਸਤਾਰ ਸਜਾਉਣ ਦਾ। ਔਰ ਜਦ ਮੇਰਾ ਲਾਸਟ ਡੇ ਸ਼ੂਟ ਖਤਮ ਹੋਇਆ 30 ਦਿਨ ਬਾਅਦ, ਔਰ ਜਦ ਪੱਗ ਉਤਾਰੀ, ਮੈਨੂੰ ਕਿਤੇ ਨਾ ਕਿਤੇ ਕੁਝ ਕੌਨਸ਼ੀਅਸ, ਹਾਂ, ਉਹ ਥੋੜਾ ਨੰਗਾ ਸਿਰ ਕੁਝ ਇਨਸਾਈਡ ਹੋ ਗਿਆ ਕਿ ਨਹੀਂ ਯਾਰ, ਮੇਰਾ ਇੱਕ ਹਿੱਸਾ ਬਣ ਗਿਆ।
ਕੌਨਸ਼ੀਅਸ ਇਨਕੰਪਲੀਟ। ਹਾਂ।
ਉਸ ਦਿਨ ਤੋਂ ਬਾਅਦ ਅੱਜ ਤੱਕ ਮੈਂ ਕਦੀ ਆਪਣਾ ਸਿਰ ਬਿਨਾਂ ਢੱਕੇ ਕਿਤੇ ਬਾਹਰ ਨਹੀਂ ਗਿਆ।
ਤੇ ਤੁਹਾਡੇ ਸਰ ਵੱਲੋਂ ਕੜਾ ਪਾਇਆ, ਇਹ ਤੁਸੀਂ ਹਮੇਸ਼ਾ ਪਾ ਕੇ ਰੱਖਦੇ ਹੋ?
ਹਮੇਸ਼ਾ ਪਾ ਕੇ ਰੱਖਦਾ। ਸ਼ੂਟਿੰਗ ਦੇ ਟਾਈਮ ਤੋਂ ਲੈ ਕੇ ਹੁਣ ਤੱਕ ਇਹ ਵੀ ਨਹੀਂ ਉਤਰਿਆ।
ਤੁਹਾਨੂੰ ਲੁਧਿਆਣੇ ਦੀ ਕਿਹੜੀ ਮੈਮਰੀ ਆ?
ਬਹੁਤ ਸਾਰੇ ਹੈ, ਮਤਲਬ ਸੀਗਾ, ਅਸੀਂ ਰਹਿੰਦੇ ਤਾਂ ਆਰੀਆ ਮਹੱਲੇ ਸੀਗੇ। ਆਰੀਆ ਮਹੱਲੇ ਤੋਂ ਵਾਕ ਕਰਕੇ ਘੰਟਾ ਘਰ ਆਉਂਦਾ ਸੀਗਾ, ਕਲੌਕ ਟਾਵਰ ਏਰੀਆ।
ਹਾਂਜੀ, ਹਾਂ।
ਸੋ ਉਹ ਏਰੀਆ ਉੱਥੇ ਬੜੇ ਸਾਰੇ ਖਾਣ ਪੀਣ ਦੇ ਰੈਸਟੋਰੈਂਟਸ ਹੁੰਦੇ ਸੀਗੇ, ਬੜਾ ਮਜ਼ਾ ਆਉਂਦਾ ਸੀ ਜਾ ਕੇ, ਕਦੀ ਫਲੂਦਾ ਪੀ ਲਿਆ, ਕਦੀ ਸੂਪ ਪੀ ਲਿਆ। ਉੱਥੇ ਸਿਨੇਮਾ ਵੀ ਆਸ-ਪਾਸ ਹੀ, ਮੇਰੇ ਮੈਪ ਮੇਰੇ ਮਾਈਂਡ 'ਚ ਆ ਰਿਹਾ ਹੁਣ।
ਫਿਲਮ ਬਣਾਵਾਂਗੇ ਬਟ ਐਜ਼ it is ਇਹਨੂੰ ਆਪਾਂ ਹਿੰਦੀ 'ਚ ਬਣਾ ਲੈਂਦੇ ਹਾਂ, ਤੁਹਾਡੀ ਉਹ ਕੋਈ ਪ੍ਰੈਫਰੈਂਸ ਨਹੀਂ ਸੀਗੀ?
ਇਹ ਤਾਂ ਮੇਰੇ ਲਈ ਖਾਸ ਕਰ ਤਾਂ ਇਹੀ ਸੀ ਦੈਟ ਅਗਰ ਕਰਨੀ ਹੈ ਫਿਲਮ ਤਾਂ ਫਿਰ ਪੰਜਾਬੀ ਹੀ ਕਰਨੀ ਹੈ।
ਓਕੇ।
ਮੈਂ ਆਪਣੇ ਮਮ ਐਂਡ ਡੈਡ ਨੂੰ ਪ੍ਰਾਊਡ ਕਰਨਾ ਚਾਹ ਰਿਹਾ ਸੀਗਾ ਉਹਨਾਂ ਦੇ ਮਤਲਬ।
ਮਹਿਰ ਐਸੀ ਫਿਲਮ ਹੈ ਜੋ ਟਰਨਿੰਗ ਪੁਆਇੰਟ ਹੋਏਗੀ ਪੰਜਾਬੀ ਸਿਨੇਮਾ ਲਈ।
ਸਤਿ ਸ਼੍ਰੀ ਅਕਾਲ, ਮੈਂ gurdeep grewal, ਬੀਬੀ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਅਕਸਰ ਮੇਰੇ ਨਾਲ ਤੁਸੀਂ ਫਿਲਮ ਦੀ ਸਟਾਰ ਕਾਸਟ ਦੇਖਦੇ ਹੁੰਦੇ ਹੋ ਤੇ ਅੱਜ ਜਿਹੜੀ ਸਟਾਰ ਕਾਸਟ ਮੇਰੇ ਨਾਲ ਹੈ ਉਹ ਹੈ ਫਿਲਮ ਮੇਹਰ ਦੀ। 5 ਸਤੰਬਰ ਨੂੰ ਇਹ ਫਿਲਮ ਰਿਲੀਜ਼ ਹੋਣ ਜਾ ਰਹੀ ਹੈ। ਰਕੇਸ਼ ਮਹਿਤਾ ਹੋਰਾਂ ਵੱਲੋਂ ਇਸ ਫਿਲਮ ਨੂੰ ਡਾਇਰੈਕਟ ਕੀਤਾ ਹੈ। ਇਸ ਫਿਲਮ ਦੀ ਸਟਾਰ ਕਾਸਟ ਦੇ ਵਿੱਚ raj kundra ਹੋਰੀ ਨੇ ਅਤੇ geeta basra ਹੋਰੀ ਨੇ। geeta basra ਹੋਰਾਂ ਨੂੰ ਤੁਸੀਂ ਇਸ ਤੋਂ ਪਹਿਲਾਂ ਪੰਜਾਬੀ ਫਿਲਮ ਸੈਕਿੰਡ ਹੈਂਡ ਹਸਬੈਂਡ ਅਤੇ ਲੌਕ ਦੇ ਵਿੱਚ ਦੇਖਿਆ ਸੀ ਅਤੇ ਮੇਰੇ ਸਭ ਤੋਂ ਪਸੰਦੀਦਾ ਗਾਣਿਆਂ ਦੇ ਵਿੱਚੋਂ ਇੱਕ ਰਿਮ ਝਿਮ ਰਿਮ ਝਿਮ ਪਿਆਰ ਦਾ ਮੌਸਮ, ਸੁਖਸ਼ਿੰਦਰ ਸ਼ਿੰਦਾ ਅਤੇ ਰਾਹਤ ਫਤਿਹ ਅਲੀ ਖਾਨ ਹੋਰਾਂ ਦੇ ਗਾਏ ਹੋਏ ਗੀਤ ਦੇ ਵਿੱਚ ਤੁਸੀਂ ਉਹਨਾਂ ਦੀ ਫੀਚਰਿੰਗ ਨੂੰ ਦੇਖਿਆ। ਅੱਜ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿਉਂਕਿ ਪੰਜਾਬੀ ਫਿਲਮਾਂ ਦੇ ਵਿੱਚ raj kundra ਹੋਰਾਂ ਦੀ ਕਾਸਟਿੰਗ ਮੇਰੇ ਲਈ ਬਹੁਤ ਵੱਡਾ ਸਰਪ੍ਰਾਈਜ਼ ਆ। ਸੋ ਇਹ ਕਿੱਦਾਂ ਸੰਭਵ ਹੋਇਆ, ਕਿਵੇਂ ਪੋਸੀਬਲ, ਕਿਵੇਂ ਸਬੱਬ ਬਣਿਆ, ਇਹ ਸਾਰੀ ਗੱਲਬਾਤ ਅਸੀਂ ਅੱਜ ਦੀ ਇਸ ਇੰਟਰਵਿਊ ਦੇ ਵਿੱਚ ਉਹਨਾਂ ਦੇ ਨਾਲ ਕਰਾਂਗੇ। ਪਹਿਲਾਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬੀਬੀ ਵੱਲੋਂ ਤੁਹਾਡਾ ਬਹੁਤ-ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ। Thank you ਜੀ,
Thank you, thank you.
Punjabi industry 'ਚ ਵੀ ਤੁਹਾਡਾ ਬਹੁਤ ਸਵਾਗਤ।
thank you so much, thank you ਜੀ, ਬਹੁਤ ਬਹੁਤ ਧੰਨਵਾਦ।
Second hand husband ਉਹ ਹਿੰਦੀ ਸੀ, ਪੰਜਾਬੀ ਨਹੀਂ ਸੀ।
Okay, right, I apologise.
ਹਾਂ, ਉਹ Gippy ਗਰੇਵਾਲ ਦੀ ਉਹ ਲਾਂਚ ਪੈਡ ਸੀ ਹਿੰਦੀ film industry.
ਠੀਕ ਹੈ, right right,
But yes, ਮੇਰੀ ਲਾਸਟ ਫਿਲਮ ਲੌਕ ਸੀ ਜੋ ਪੰਜਾਬੀ ਫਿਲਮ ਸੀ, ਔਰ ਮੇਰੀ ਪਹਿਲੀ ਫਿਲਮ ਹੁਣ ਕਮ ਬੈਕ ਮਹਿਰ ਹੈ ਜੋ ਪੰਜਾਬੀ film.
ਲੌਕ ਸੀਗੀ ਗਿੱਪੀ ਉਹਨਾਂ ਦੇ ਨਾਲ ਹੀ।
So I'm very happy and very excited again ਕਿ ਵਾਪਸ ਆਏ ਹਾਂ।
ਠੀਕ ਹੈ, ਠੀਕ ਹੈ। ਸੋ ਕਿੱਦਾਂ ਲੱਗਦਾ ਹੈ ਕਿ ਜਦੋਂ ਤੁਹਾਡੇ ਲਈ ਕਮ ਬੈਕ ਸ਼ਬਦ ਵਰਤਿਆ ਜਾਂਦਾ ਹੈ?
ਕਮ ਬੈਕ ਮਤਲਬ I wouldn't say it's a comeback, but yeah, ਇੱਕ ਥੋੜਾ ਜਿਹਾ ਬ੍ਰੇਕ, ਪੌਜ਼ ਲਿਆ ਸੀ ਐਂਡ ਹੁਣ ਮੈਂ ਵਾਪਸ ਰੀਸਟਾਰਟ ਤੇ ਆ ਗਈ ਔਰ ਹੁਣ ਕੋਈ ਪੌਜ਼ ਬਟਨ ਨਹੀਂ ਦਬਾਣਾ ਮੈਂਨੇ, ਹੁਣ ਕਰਦੇ ਜਾਣਾ, ਵਧੀਆ ਜੀ ਫਿਲਮ, ਵਧੀਆ ਜੀ ਫਿਲਮ।
Because ਮੈਂ ਵੀ ਮਦਰ ਆ ਐਂਡ ਤੁਹਾਡੇ ਵੀ ਬੱਚੇ ਨੇ, ਤੁਸੀਂ ਮਦਰ ਹੋ, ਹਨਾ, ਕਿ ਜਦੋਂ ਮੈਂ ਮੈਟਰਨਿਟੀ ਲੀਵ ਤੇ ਜਾਂਦੀ ਆ ਤੇ ਮੈਨੂੰ ਹੁੰਦਾ ਹੈ ਕਿ 2 ਮਹੀਨੇ, ਕਿਉਂਕਿ ਮੈਂ 2 ਮਹੀਨੇ ਤੋਂ ਵੱਧ ਕਦੇ ਵੀ ਮੈਟਰਨਿਟੀ ਲੀਵ ਨਹੀਂ ਲਈ ਹੈ ਨਾ, ਮੈਨੂੰ ਹੁੰਦਾ ਹੈ ਕਿ ਉਹ ਕਿਤੇ ਮੈਨੂੰ ਸਾਰੇ ਭੁੱਲ ਨਾ ਜਾਣ, ਮੈਂ ਰੀਸਟਾਰਟ ਕਿੱਦਾਂ ਕਰੂੰਗੀ, ਦੁਬਾਰਾ ਤੋਂ ਸ਼ੁਰੂ ਕਰਨਾ ਪੈਣਾ ਸਾਰਾ ਕੁਝ, ਸਭ ਚੀਜ਼ਾਂ ਦੇ ਨਾਲ ਰੀਕਨੈਕਟ ਹੋਣਾ ਬੜਾ ਔਖਾ ਲੱਗਦਾ ਹੁੰਦਾ ਕਈ ਵਾਰੀ, ਹੈ ਨਾ?
ਬਿਲਕੁਲ ਬਿਲਕੁਲ, ਖਾਸ ਤੌਰ ਇਸ ਇੰਡਸਟਰੀ 'ਚ, ਕਿਉਂਕਿ ਬਹੁਤ ਕੰਪੀਟੀਟਿਵ ਇੰਡਸਟਰੀ ਹੈ, ਨਵੀਂ ਨਵੀਆਂ ਕੁੜੀਆਂ ਆਉਂਦੀਆਂ ਐਂਡ ਵਾਪਸ ਇਸ ਜਿੱਥੇ ਲੋਕ ਬਹੁਤ ਜਲਦੀ ਜੱਜ ਕਰ ਲੈਂਦੇ ਹੈ ਕਿ ਚਲੋ ਮਾਂ ਬਣ ਗਈ ਹੈ, ਹੁਣ ਕੀ ਰੋਲਸ, ਸਾਨੂੰ ਕਾਫੀ ਲਿਮਿਟਿਡ ਚੋਇਸਸ ਮਿਲਦੀਆਂ।
ਸੋ ਇਸ ਇੰਡਸਟਰੀ 'ਚ, ਹਾਂ।
ਬਟ ਇਹ ਸ਼ੁਕਰਗੁਜ਼ਾਰ ਹਾਂ ਕਿ ਅਸੀਂ ਉਸ ਜਨਰੇਸ਼ਨ 'ਚ ਰਹਿ ਰਹੇ ਹਾਂ, ਉਸ ਏਰਾ 'ਚ ਰਹਿ ਰਹੇ ਜਿੱਥੇ ਹੁਣ ਕੁੜੀਆਂ ਲਈ ਕਾਫੀ ਓਪਰਚੁਨਿਟੀਜ਼ ਖੁੱਲ ਗਈਆਂ ਐਂਡ ਉਸੇ ਕਾਰਨ ਮੈਂ ਅੱਜ ਤੁਹਾਡੇ ਸਾਹਮਣੇ ਬੈਠੀ ਹਾਂ। ਨਹੀਂ ਤਾਂ ਇਹ ਚੀਜ਼ ਬਹੁਤ ਮੁਸ਼ਕਿਲ ਹੁੰਦਾ ਹੈ ਕੁੜੀ ਲਈ ਵਾਪਸ ਆਣਾ ਐਂਡ ਉਹ ਵੀ ਐਸੀ ਇੰਡਸਟਰੀ ਜਿੱਥੇ ਸ਼ਾਇਦ ਥੋੜਾ ਜਿਹਾ ਲਿਮਿਟਿਡ, ਘੱਟ ਲੋਕ ਤੁਹਾਨੂੰ ਚਾਂਸ ਦੇਵੇ। ਸੋ ਰਾਕੇਸ਼ ਜੀ ਔਰ raj kundra ਨੇ ਸਾਨੂੰ ਇਸ ਲਾਇਕ ਸਮਝਿਆ ਕਿ ਸਿਮੀ, I could play her and I'm so grateful for the team, ਕਿਉਂਕਿ ਇੱਦਾਂ ਦੀ ਫਿਲਮ ਮਹਿਰ, ਜੋ ਇੰਨੀ ਸੋਹਣੀ ਫਿਲਮ ਹੈ, ਸਾਡੇ ਸਾਹਮਣੇ ਪੇਸ਼ ਆਈ ਹੈ।
okay.
ਤੁਸੀਂ ਤਾਂ ਟ੍ਰੇਲਰ ਦੇਖਿਆ, ਹਜੇ ਤਾਂ ਪਿਕਚਰ ਬਾਕੀ ਹੈ, ਬਟ ਇੱਦਾਂ ਦੀ ਫਿਲਮ ਬਹੁਤ ਘੱਟ ਬਣਦੀ ਹੈ and I'm very happy and a proud Punjabi ਕਿ ਸਾਡੀ ਇੰਡਸਟਰੀ ਨੂੰ ਅਸੀਂ ਕੁਝ ਇੱਦਾਂ ਦੀ ਚੀਜ਼ ਦੇ ਸਕਦੇ ਹਾਂ।
ਕਿਉਂਕਿ ਆਪਣੀ ਹੁਣ ਇਹ ਗੱਲ ਚੱਲ ਹੀ ਰਹੀ ਹੈ ਤਾਂ ਮੈਨੂੰ ਇੱਕ ਦਿਨ ਕੋਈ ਮੇਰੀ ਨੋਨ ਕੁੜੀ ਆ, ਉਹ ਕਹਿ ਰਹੀ ਸੀ, ਉਹ ਕਹਿੰਦੀ ਜਦੋਂ ਮੈਂ ਕੁਝ ਕਰਨ ਬਾਰੇ ਸੋਚਦੀ ਆ ਨਾ, ਉਦੋਂ ਕੁਛ ਨਾ ਕੁਛ ਹੋ ਜਾਂਦਾ ਆ। ਜਿਵੇਂ ਫਿਰ ਮੈਨੂੰ ਉਹਨੂੰ ਸਮਝਾਇਆ ਕਿ ਆਪਾਂ ਸਿਰਫ ਮਤਲਬ ਇਕੱਲੇ ਆਪਣਾ ਕਰੀਅਰ ਹੀ ਨਹੀਂ ਆ ਆਪਣੀ ਲਾਈਫ 'ਚ, ਆਪਣੀ ਲਾਈਫ 'ਚ ਆਪਣੀਆਂ ਫੈਮਿਲੀ ਦੀਆਂ ਰਿਸਪੌਂਸਿਬਿਲਿਟੀਜ਼ ਵੀ ਨੇਗੀਆਂ, ਹਨਾ?
ਬਿਲਕੁਲ ਬਿਲਕੁਲ ਬਿਲਕੁਲ।
Because ਉਹਨਾਂ ਦੇ ਹਸਬੈਂਡ ਬਾਹਰ ਰਹਿੰਦੇ ਨੇ ਤਾਂ ਉਹ ਮਤਲਬ ਪੂਰਾ ਘਰ ਐਸਾ।
ਇੱਕ ਔਰਤ ਨਾ, ਮੈਂ ਹਮੇਸ਼ਾ ਕਹਿੰਦੀ, ਇੱਕ ਸੁਪਰ ਵੂਮਨ ਹੁੰਦੀ ਹੈ। ਸਾਨੂੰ ਆਪਣੇ ਆਪ ਹੀ ਪਤਾ ਨਹੀਂ ਕਿ ਰੱਬ ਸਾਨੂੰ ਸ਼ਕਤੀ ਦੇ ਦਿੰਦਾ ਹੈ ਕਿ ਅਸੀਂ ਆਪਣੇ ਘਰ ਨੂੰ ਅਸੀਂ ਬੈਲੈਂਸ ਕਰ ਪਾਉਂਦੇ ਹਾਂ।
ਹੂੰ ਹੂੰ
ਔਰ ਇੱਕ ਗੱਲ ਦੂਸਰੀ ਵੀ ਹੈ ਕਿ ਸਾਨੂੰ ਸਪੋਰਟ ਸਿਸਟਮ ਬਹੁਤ ਵਧੀਆ ਚਾਹੀਦਾ ਹੈ ਪਿੱਛੇ।
ਹੂੰ
ਸਾਨੂੰ ਪਤਾ ਹੈ ਕਿ ਸਾਡੇ ਬੱਚੇ ਠੀਕ ਹੈ। ਹੁਣ ਪਾਪਾ ਉਹਨਾਂ ਦੇ, ਜੋ ਮੇਰੇ ਹਸਬੈਂਡ ਹੈ ਹਰਭਜਨ ਸਿੰਘ, ਇੰਨੇ ਵਧੀਆ ਫਾਦਰ ਹੈ, ਇੰਨੇ ਵਧੀਆ ਹਸਬੈਂਡ ਹੈ ਕਿ ਉਹਨਾਂ ਨੇ ਪੂਰੀ ਸਪੋਰਟ ਦਿੱਤੀ ਹੋਈ ਹੈ ਕਿ ਤੂੰ ਜੋ ਮਰਜ਼ੀ ਕਰ, ਤੂੰ ਕਰ ਬਸ।
ਹੂੰ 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 ਹੂੰ
ਔਰ ਇਹੀ ਕੁੜੀਆਂ ਨੂੰ ਮੈਂ ਕਹਿਣਾ ਚਾਹੂੰਗੀ ਕਿ ਅੰਦਰ ਜੋ ਜਿਗਰ ਹੈ, ਅੰਦਰ ਜੋ ਜਸ਼ਨ ਹੈ, ਤੁਹਾਡਾ ਪੈਸ਼ਨ ਹੈ, ਉਹ ਕਦੀ ਨਾ ਛੱਡੋ, ਕਿਉਂਕਿ ਉਹ ਚੀਜ਼ ਨਾ ਬਹੁਤ ਜ਼ਰੂਰੀ ਹੈ ਲਾਈਫ ਵਿੱਚ।
ਹੂੰ ਹੂੰ ਹੂੰ
ਉਹ ਬੱਚਿਆਂ ਨੂੰ ਵੀ ਸਿਖਾਉਣਾ ਬਹੁਤ ਜ਼ਰੂਰੀ ਹੈ ਕਿ ਤੁਸੀਂ ਇੱਕ ਮਾਂ ਹੋ ਕੇ ਵੀ ਇਹਦਾ ਮਤਲਬ ਨਹੀਂ ਕਿ ਤੁਸੀਂ ਬਸ ਮਾਂ ਹੀ ਰਹਿ ਜਾਓਗੇ।
ਬਿਲਕੁਲ। ਹੂੰ ਹਾਂ।
ਇੱਕ ਆਪਣੀ ਵੀ ਆਈਡੈਂਟੀਟੀ ਹੈ, ਆਪਣਾ ਵੀ ਇੱਕ ਪੈਸ਼ਨ ਹੈ, ਅੰਦਰ ਇੱਕ ਉਹ ਆਗ ਹੈ ਕਿ ਜੋ ਤੁਹਾਨੂੰ ਉਸ ਨੂੰ ਪੂਰਾ ਕਰਨਾ ਤੁਹਾਡੇ ਅੰਦਰ ਜੋ ਹੈ, ਉਹ ਰੱਬ ਜ਼ਰੂਰ ਇੱਕ ਮੌਕਾ ਦੋਗਾ ਐਂਡ ਉਹ ਕਦੀ ਛੱਡਣਾ ਨਹੀਂ ਜਦੋਂ ਮੌਕਾ ਆ ਜਾਏ।
ਹੂੰ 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 ਠੀਕ ਹੈ, ਬਟ ਉਹ ਤੁਹਾਡੀ ਆਪਸ, ਮਤਲਬ ਤੁਹਾਡੀ ਇਨਰ ਸਟਰਗਲ ਰਹਿੰਦੀ ਸੀ ਜਦੋਂ ਤੁਸੀਂ ਮਦਰਹੁੱਡ ਇੰਜੋਏ ਕਰ ਰਹੇ ਸੀਗੇ?
ਨਹੀਂ, ਗਿਲਟ ਹੁੰਦੀ ਹੈ, ਮਦਰ ਗਿਲਟ, ਪੇਰੈਂਟ ਗਿਲਟ ਹੁੰਦਾ ਹੈ ਜਦੋਂ ਬੱਚਾ, he will also say the same thing ਕਿ ਜਦੋਂ ਬੱਚੇ ਨੂੰ ਛੱਡ ਕੇ ਜਾਓ ਤਾਂ ਥੋੜਾ ਜਿਹਾ ਪੱਥਰ ਰੱਖਣਾ ਪੈਂਦਾ ਦਿਲ ਤੇ ਕਿ ਬਟ ਕੁਝ ਪਾਣੇ ਕੇ ਲਈ ਕੁਝ ਕਈ ਚੀਜ਼ें ਕੰਪਰੋਮਾਈਜ਼ ਕਰਨੀ ਪੈਂਦੀ ਹੈ।
ਓਕੇ। ਹਾਂ ਹਾਂ ਹਾਂ।
ਔਰ ਲੱਕਲੀ ਸਾਡਾ ਇੰਡਸਟਰੀ ਹੈ ਕਿ ਚਲੋ ਇੱਕ ਸਕੇਜੂਲ ਹੈ, 30 ਦਿਨ ਦੇ ਅੰਦਰ, 30 ਦਿਨ ਵਿੱਚ ਸ਼ੂਟਿੰਗ ਖਤਮ, ਫਿਰ ਵਾਪਸ ਆਪਣੇ ਘਰ। ਔਰ ਵਿੱਚ ਮੇਰੇ ਬੱਚੇ ਵੀ ਆਏ ਸੀ, ਵਿੱਚ ਮੈਂ ਵੀ ਚਲੇ ਗਈ ਸੀ, ਬਟ ਉਹਨਾਂ ਨੂੰ ਵੀ ਪਤਾ ਹੈ ਕਿ ਮੇਰਾ ਕਰੀਅਰ ਹੈ।
ਹੂੰ ਹੂੰ
ਹੁਣ ਪਾਪਾ ਵੀ ਜਾਂਦੇ ਹੀ ਹੈ, ਉਹ ਵੀ ਕਿੰਨੇ ਕਿੰਨੇ ਦਿਨ ਘਰ ਨਹੀਂ ਆਉਂਦੇ, 2 ਦਿਨ ਸ਼ਾਇਦ ਇੱਕ ਵਾਰੀ ਮਤਲਬ ਮਹੀਨੇ ਚ ਆਉਂਦੇ ਆ, ਤਾਂ ਉਹਨਾਂ ਨੂੰ ਵੀ ਕਿੰਨਾ ਮੁਸ਼ਕਿਲ ਹੈ, ਸਾਡੇ ਲਈ ਵੀ ਮੁਸ਼ਕਿਲ ਹੈ, ਤਾਂ ਬੈਲੈਂਸ ਕਰਨਾ ਪੈਂਦਾ ਹੈ।
ਹੂੰ। ਕਿੰਨੇ ਕਿੰਨੇ ਦਿਨ। ਹੂੰ ਹੂੰ ਹੂੰ। ਜਿੱਦਾਂ ਅਕਸਰ ਹੀ ਕਹਿ ਦਿੰਦੇ ਨੇ ਕਿ ਜਿਹੜੇ ਆਰਟਿਸਟ ਹੁੰਦੇ ਨੇ ਉਹਨਾਂ ਕੋਲ ਤਾਂ ਬਹੁਤ ਹੈਲਪ ਹੁੰਦੀ ਆ, ਉਹਨਾਂ ਲਈ ਇੰਨਾ ਔਖਾ ਨਹੀਂ ਹੁੰਦਾ ਜਿੰਨਾ ਆਪਣੇ ਲਈ ਔਖਾ ਹੈ ਨਾ। ਮੈਂ ਪੰਜਾਬੀ ਆਰਟਿਸਟ ਕਿਸੇ ਨੂੰ ਇੰਟਰਵਿਊ ਕਰ ਰਹੀ ਸੀ ਤਾਂ ਇੰਟਰਵਿਊ ਤੇ ਥੋੜ੍ਹਾ ਜਿਹਾ ਲੇਟ ਆਏ ਐਂਡ ਆ ਕੇ ਉਹਨਾਂ ਨੇ ਅਪੋਲੋਜਾਈਜ਼ ਕੀਤਾ ਕਿ ਮੇਰੇ ਵਾਈਫ ਨਹਾ ਰਹੇ ਸੀਗੇ ਕਿਉਂਕਿ ਉਹਨੂੰ ਫਿਰ ਟਾਈਮ ਨਹੀਂ ਮਿਲਦਾ, ਇਸ ਕਰਕੇ ਮੈਨੂੰ ਬੱਚੇ ਦੇਖਣੇ ਸੀ। ਸੋ ਮੇਰੇ ਲਈ ਬੜਾ ਸਰਪ੍ਰਾਈਜ਼ਿੰਗ ਸੀਗਾ।
ਜੋ ਗੱਲ ਸਹੀ ਹੈ।
ਜਿਵੇਂ ਤੁਸੀਂ ਕਿਹਾ ਕਿ ਹਰਭਜਨ ਮਤਲਬ ਬੱਚਿਆਂ ਕੋਲ ਨੇ, ਬੱਚੇ ਦੇਖ ਰਹੇ ਨੇ, ਹੈ ਨਾ। ਸੋ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦੀ ਹਾਂ ਕਿ ਜਿਹੜੇ ਆਰਟਿਸਟ ਕਹਿ ਲਓ ਤੁਸੀਂ ਜਾਂ ਆਪਾਂ ਕਹਿੰਦੇ ਹਾਂ ਕਿ ਵੈਲ ਡੂਇੰਗ ਫੈਮਲੀਜ਼ ਨੂੰ ਜਿਹੜੇ ਲੋਕੀ ਬਿਲੋਂਗ ਕਰਦੇ ਨੇਗੇ, ਤਾਂ ਉਹ ਮਦਰ ਫਾਦਰ ਕਿਵੇਂ ਦੇ ਹੁੰਦੇ ਨੇਗੇ? ਕਿ ਜਿਵੇਂ ਅਸੀਂ ਕਹਿ ਦਿੰਦੇ ਹਾਂ ਕਿ ਇਹਨਾਂ ਲਈ ਥੋੜ੍ਹੀ ਔਖਾ ਆ, ਇਹਨਾਂ ਕੋਲ ਤਾਂ ਬੜੀ ਸਪੋਰਟ ਸਿਸਟਮ ਹੁੰਦੀ ਆ, ਇਹਨਾਂ ਕੋਲ ਕੇਅਰ ਟੇਕਰਸ ਹੁੰਦੇ ਨੇ ਬੱਚਿਆਂ ਲਈ, ਇਹ ਆਰਾਮ ਨਾਲ ਘਰ ਤੋਂ ਨਿਕਲ ਸਕਦੇ ਆ, ਹਨਾ। ਸੋ ਮੈਂ ਤੁਹਾਡਾ ਓਨੈਸਟ ਆਨਸਰ ਚਾਹੁੰਦੀ ਹਾਂ ਇਹਦੇ ਤੇ।
Honestly, I think
ਤੁਹਾਨੂੰ ਬੱਚਿਆਂ ਨੂੰ ਕਿੰਨਾ ਟਾਈਮ ਦੇਣਾ ਪੈਂਦਾ? ਮਤਲਬ ਜਿਵੇਂ ਅਸੀਂ ਸੋਚਦੇ ਹਾਂ ਘਰੋਂ ਨਿਕਲਣ ਲੱਗਿਆਂ।
ਨਹੀਂ, ਪੂਰਾ ਟਾਈਮ ਦਿੱਤਾ ਹੈ। ਦੇਖੋ, ਮੈਂ ਇਦਾਂ ਨਹੀਂ ਹੈ, ਮੈਂ ਬਹੁਤ ਹੈਂਡਸ ਔਨ ਮਦਰ ਹਾਂ, ਮੈਂ ਬਹੁਤ ਸਾਰੀਆਂ ਚੀਜ਼ਾਂ ਆਪਣੇ ਆਪ ਹੀ ਕਰਦੀ ਹਾਂ।
ਹੂੰ ਹੂੰ
ਇਸ ਚੀਜ਼ ਅਸੀਂ ਲੱਕੀ ਹਾਂ, ਇੰਡੀਆ 'ਚ ਲਕਸ਼ਰੀ ਹੈ ਕਿ ਹੈਲਪ ਹੈ, ਬਾਹਰ ਉਸ ਚੀਜ਼ ਦੀ ਲਕਸ਼ਰੀ ਨਹੀਂ ਹੈਗੀ ਜੋ ਇੱਥੇ ਹੈਗੀ, and that is for sure. ਮੈਂ ਉਸ ਚੀਜ਼ ਦਾ ਕਿਉਂ ਝੂਠ ਬੋਲਾਂ?
ਹੂੰ
ਜੋ ਚੀਜ਼ ਇੰਡੀਆ 'ਚ ਹੈਗੀ ਹੈ, ਉਹ ਚੀਜ਼ ਤਾਂ ਤੁਹਾਨੂੰ ਉਸ ਚੀਜ਼ ਦੀ ਕ੍ਰੈਡਿਟ ਦੇਣੀ ਪਏਗੀ ਕਿ ਸਾਨੂੰ ਇਸ ਚੀਜ਼ ਦੀ ਹੈਲਪ ਮਿਲਦੀ ਇੱਥੇ।
ਹੂੰ ਹੂੰ।
ਔਰ ਪਰ ਇਹ ਹੈ ਕਿ ਮੈਂ ਹੈਂਡਸ ਔਨ ਮਦਰ ਹਾਂ, ਮੈਂ ਸਕੂਲ ਡਿਊਟੀਜ਼, ਮਦਰ ਡਿਊਟੀ ਜੋ ਵੀ ਹੈ, ਸਾਰਾ ਕੁਝ ਆਪਣੇ ਆਪ ਬੱਚਿਆਂ ਨਾਲ ਬੈਠ ਕੇ ਪੜ੍ਹਾਉਣਾ, ਲਿਖਾਉਣਾ, ਸਿਖਾਉਣਾ, ਉਹ ਸਾਡਾ ਫਰਜ਼ ਹੈ।
ਉਹ ਤੁਸੀਂ ਕਰਦੇ ਹੋ, ਓਕੇ, ਠੀਕ ਹੈ।
ਬਿਲਕੁਲ, ਬਿਲਕੁਲ। And I think for him also, you are very hands on father.
ਹੂੰ।
I try. <laughs>
ਸੋ ਤੁਸੀਂ ਆਪਣੇ ਬੱਚਿਆਂ ਲਈ ਕੀ ਕੀ ਡਿਊਟੀਆਂ ਪਰਫਾਰਮ ਕਰਦੇ ਹੋ? ਕਿਉਂਕਿ ਮਦਰਸ ਨੂੰ ਤਾਂ ਹੁੰਦਾ ਸਾਨੂੰ ਥੋੜ੍ਹਾ ਜਿਹਾ ਦੂਜੇ ਬੰਦੇ ਤੇ ਯਕੀਨ ਵੀ ਘੱਟ ਹੁੰਦਾ, ਸਾਨੂੰ ਹੁੰਦਾ ਸਾਰਾ ਕੁਝ ਅਸੀਂ ਕਰੀਏ, ਬਟ ਬੀਇੰਗ ਅ ਫਾਦਰ।
ਨਹੀਂ ਤਾਂ ਮਾਂ ਤਾਂ ਡੈਫੀਨਿਟਲੀ ਇੱਕ ਮਾਂ ਤਾਂ ਕੁਝ ਜ਼ਿਆਦਾ ਹੀ ਹੈਂਡਸ ਔਨ ਹੋਏਗੀ ਔਰ ਜ਼ਿਆਦਾ ਹੀ ਲਾਡ ਪਿਆਰ ਦੇ ਵਿੱਚ ਵਿਗਾੜ ਵੀ ਦਿੰਦੇ ਆ।
ਹਾਂਜੀ।
I think father the responsibility ਤਾਂ ਹੈ ਹੀ ਇੱਕ ਮਤਲਬ ਇੱਕ ਰੋਲ ਮਾਡਲ ਬਣਨਾ, ਸਮਝਾਣਾ ਕਿ ਦੁਨੀਆਦਾਰੀ ਕੀ ਹੈ। ਔਰ ਬੇਟੇ ਦਾ ਰਿਸ਼ਤਾ ਕੁਝ ਅਲੱਗ ਹੁੰਦਾ, ਬੇਟੀ ਦਾ ਅਲੱਗ ਹੁੰਦਾ ਹੈ। ਮੇਰੀ ਬੇਟੀ ਤਾਂ ਹੁਣ 5 ਸਾਲ ਦੀ ਹੈ, ਤਾਂ ਉਹ ਮੈਨੂੰ ਮਦਰ ਕਰਦੀ ਹੈ, <laughs> ਬੜਾ ਸਵੀਟ ਲੱਗਦਾ ਹੈ।
ਉਹ ਪੰਜਾਬੀਆਂ ਚ ਹੁੰਦਾ ਨਾ ਕਿ ਬੇਟੀ ਨਾਲ ਤੁਸੀਂ ਕੁਝ ਜ਼ਿਆਦਾ ਹੀ ਇਜ਼ਹਾਰ ਕਰ ਲੈਂਦੇ ਹੋ ਪਿਆਰ ਨੂੰ, ਬੇਟਿਆਂ ਨਾਲ ਕਈ ਵਾਰ ਤੁਸੀਂ ਥੋੜ੍ਹਾ ਸਟ੍ਰਿਕਟ ਹੋ ਜਾਂਦੇ ਹੋ ਕਿ ਇੱਦਾਂ ਕਰ, ਇੱਦਾਂ ਕਰ। ਸੋ ਥੋੜ੍ਹੀ ਪਾਰਸ਼ੈਲਿਟੀ ਹੋ ਜਾਂਦੀ ਹੈ। ਪਿਆਰ ਉਨਾ ਹੀ ਹੈ ਦੋਨਾਂ ਨਾਲ, ਬਟ ਇਹ ਇੱਕ ਬੰਦੇ ਨੂੰ ਥੋੜ੍ਹਾ ਬੰਦਾ ਬਣਾਉਣਾ ਹੁੰਦਾ ਹੈ ਤਾਂ ਥੋੜ੍ਹੀ ਰਿਸਪੈਕਟ ਸਿਖਾਉਣੀ ਹੁੰਦੀ ਹੈ। ਬਟ ਹੈਂਡਸ ਔਨ ਫਾਦਰ ਹੈ ਜੀ। ਹਾਂਜੀ, ਇੱਥੇ ਥੋੜ੍ਹੀ ਪ੍ਰਿਵਿਲੇਜ ਹੈ, ਹੈਲਪ ਮਿਲ ਜਾਂਦੀ ਹੈ, ਸੋ ਆਪਾਂ ਉਹ ਯੂਜ਼ ਕਰੀਦਾ। ਨੈਨੀਜ਼ ਹੈ, ਹਾਊਸ ਹੈਲਪ ਹੈ, ਬਟ ਜਿੱਥੇ ਤੱਕ ਪੜ੍ਹਾਈ ਲਿਖਾਈ, ਗਿਆਨ, ਟਾਈਮ ਸਪੈਂਡ ਕਰਨਾ, ਖਾਣਾ ਪੀਣਾ, ਉਹ ਇਕੱਠੇ ਹੀ ਰਹਿੰਦੇ ਹੈ। ਦੇਖੋ, ਹੁਣ ਦੋਨੋਂ ਕਰੀਅਰ ਓਰੀਐਂਟੇਟਿਡ ਪਾਰਟਨਰਸ ਹੈ। ਸ਼ਿਲਪਾ ਨੇ ਆਪਣਾ ਕੰਮ ਕਰਨਾ ਹੈ, ਮੈਨੂੰ ਆਪਣਾ ਕੰਮ ਕਰਨਾ ਹੈ, ਬਟ ਪਲਾਨ ਇਹੀ ਕਰੀਦਾ ਕਿ ਜੋ ਜਾਂ ਇੱਕ ਜਣਾ ਬਾਹਰ ਹੈ ਤਾਂ ਦੂਜਾ ਜਣਾ ਘਰ ਲੁੱਕ ਆਫਟਰ ਕਰ ਰਿਹਾ ਹੈ ਬੱਚੇ ਦੀ। ਇਹ ਨਹੀਂ ਕਿ ਆਪਾਂ ਦੋਨੋਂ ਬਾਹਰ ਹੈ ਔਰ ਬੱਚੇ <laughs> ਰੁਲ ਗਏ ਇੱਦਾਂ ਹੀ, ਬਸ ਬਿਜ਼ੀ ਹੋ ਗਏ ਆਪਣਾ ਹਾਊਸ ਹੈਲਪ ਨਾਲ। ਸੋ ਹਾਂਜੀ, ਹਾਊਸ ਹੈਲਪ ਦੀ ਲਗਜ਼ਰੀ ਹੈ, ਥੋੜ੍ਹਾ ਜਿਹਾ ਸਾਨੂੰ ਇੱਕ ਸੁੱਖ ਮਿਲ ਜਾਂਦਾ, ਉਹ ਪ੍ਰਿਵਿਲੇਜ ਹੈ, ਬਟ ਫਿਰ ਵੀ ਹੈਂਡਸ ਔਨ ਜਿੰਨਾ ਆਪਾਂ ਉਹਨੇ ਇੰਸਟਰਕਸ਼ਨ ਆਪਾਂ ਹੀ ਦਿੰਦੇ ਹਾਂ ਕਿ ਅੱਜ ਅਸੀਂ ਕੰਮ ਤੇ ਹਾਂ, ਬਟ ਪਲੀਜ਼ ਇੰਨੇ ਵਜੇ ਤੁਸੀਂ ਆਹ ਕਰ ਲਿਓ, ਇੰਨੇ ਵਜੇ ਨਲਾ ਦਿਓ, ਇੰਨੇ ਵਜੇ ਆਹ ਪੜ੍ਹਾ ਦਿਓ, ਇਹ ਟਿਊਸ਼ਨ ਤੇ ਲੈ ਜਾਈਓ। ਬਟ ਅਲਟੀਮੇਟਲੀ ਫਾਈਨਲ ਡਿਸੀਜਨ ਤਾਂ ਪੇਰੈਂਟਸ ਦਾ ਹੀ ਹੋਊਗਾ ਔਰ ਆਪਾਂ ਜਿੰਨਾ ਟਾਈਮ ਦੇਵਾਂਗੇ ਉਨਾ ਹੀ ਬੱਚਾ ਵੀ ਖੁਸ਼ ਰਹੇਗਾ। ਔਰ ਆਪਾਂ ਕਿਹਦੇ ਲਈ ਕਰ ਰਹੇ ਸਾਰਾ ਕੁਝ? ਆਪਣੇ ਨਿਆਣਿਆਂ ਲਈ ਕਰ ਰਹੇ ਹਾਂ।
ਨਿਆਣਿਆਂ ਲਈ ਕਰ ਰਹੇ ਹਾਂ, ਬਿਲਕੁਲ। ਸੋ ਇਹ ਉਹ ਭੈਣ ਲਈ ਜਵਾਬ ਸੀ ਜਿਨ੍ਹਾਂ ਨੂੰ ਇਹ ਲੱਗਦਾ ਕਿ ਸ਼ਾਇਦ ਸਾਡੇ ਕੋਲ ਇੰਨਾ ਪ੍ਰਿਵਿਲੇਜ ਨਹੀਂ ਆ, ਬੱਚਿਆਂ ਦੀ ਰਿਸਪੌਂਸਿਬਿਲਿਟੀਜ਼ ਜਾਂ ਫੈਮਿਲੀ ਦੀਆਂ ਰਿਸਪੌਂਸਿਬਿਲਿਟੀਜ਼ ਨਿਭਾਉਣ ਕਰਕੇ ਸ਼ਾਇਦ ਅਸੀਂ ਪਿੱਛੇ ਰਹਿ ਗਏ। ਬਟ ਮੈਨੂੰ ਲੱਗਦਾ ਕਿ ਤੁਸੀਂ ਜਿਹੜੇ ਮਰਜ਼ੀ ਮੁਕਾਮ 'ਤੇ ਹੋਵੋ, ਜਿੰਨੇ ਮਰਜ਼ੀ ਤੁਸੀਂ ਐਸਟੈਬਲਿਸ਼ ਹੋਵੋ, ਪਰ ਜੋ ਤੁਹਾਡੀਆਂ ਡਿਊਟੀਆਂ ਨੇ ਉਹ ਤੁਹਾਨੂੰ ਹੀ ਕਰਨੀਆਂ ਪੈਣੀਆਂ ਨੇ, ਹੈ ਨਾ?
ਬਿਲਕੁਲ, ਔਰ ਇਹ ਵੀ ਚੀਜ਼ ਹੈ ਜੋ ਅਸੀਂ ਸਿਖਾ ਰਹੇ ਹਾਂ। ਦੇਖੋ, ਉਹ ਵੀ ਇੱਕ ਜਦੋਂ ਉਹ ਮਾਂ-ਬਾਪ ਦੇ ਅੰਦਰ ਐਂਬੀਸ਼ਨ ਦੇਖਦੇ ਆ, ਕਰੀਅਰ ਦੇਖਦੇ ਆ, ਤਾਂ ਉਹ ਬੱਚੇ ਵੀ ਉਹੀ ਗਾਂਹ ਸਿੱਖेंगे। ਜਦੋਂ ਤੁਸੀਂ ਅੱਜ ਕੱਲ੍ਹ ਜਨਰੇਸ਼ਨ ਨੂੰ ਸਿਖਾਉਣਾ ਬਹੁਤ ਜ਼ਰੂਰੀ ਹੈ ਕਿ ਐਂਬੀਸ਼ਨ ਅੰਦਰ ਰੱਖੋ, ਇੱਕ ਕਰੀਅਰ, ਇੱਕ ਡ੍ਰੀਮ, ਸੁਪਨਾ ਲੈ ਕੇ ਜਾਓ, ਕਿਉਂਕਿ ਉਹ ਚੀਜ਼ ਫਿਰ ਉਹ ਪਹੁੰਚਣ ਲਈ ਜੋ ਮਿਹਨਤ ਚਾਹੀਦੀ ਹੈ, ਅਸੀਂ ਉਹ ਸਿਲਵਰ ਸਪੂਨ ਨਹੀਂ ਦੇਣਾ ਚਾਹੁੰਦੇ ਬੱਚਿਆਂ ਨੂੰ ਕਿ ਚਲੋ ਠੀਕ ਹੈ, ਮਾਂ-ਬਾਪ ਨੇ ਜੋ ਕਮਾ ਲਿਆ, ਤੁਸੀਂ ਉਹਦੇ ਤੇ ਜੀਓ। ਉਹ ਚੀਜ਼ ਜ਼ਰੂਰ, we want to teach them the basics.
ਬਿਲਕੁਲ। ਸੋ ਸਰ, ਤੁਹਾਡੀ ਕਾਸਟਿੰਗ ਸਾਡੇ ਲਈ ਮਤਲਬ ਖੁਸ਼ੀ ਦੀ ਗੱਲ ਆ ਕਿ ਇਸ ਬਹਾਨੇ ਅਸੀਂ ਤੁਹਾਨੂੰ ਪੱਗ 'ਚ ਤੇ ਦਾੜੇ ਪ੍ਰਕਾਸ਼ 'ਚ ਦੇਖਿਆ, ਪਰ ਸਾਡੇ ਲਈ ਬਹੁਤ ਸਰਪ੍ਰਾਈਜ਼ਿੰਗ ਵੀ ਆ। ਮੈਂ ਮਤਲਬ ਜਾਣਨਾ ਚਾਹੂੰਗੀ ਕਿ ਮਿਹਰ ਫਿਲਮ ਦੇ ਨਾਲ ਤੁਸੀਂ ਕਿਵੇਂ ਜੁੜੇ, ਕਿਉਂਕਿ ਪ੍ਰੈਸ ਕਾਨਫਰੰਸ ਤੇ ਸ਼ਿਲਪਾ ਜੀ ਕਹਿ ਰਹੇ ਸੀਗੇ ਕਿ ਹਰਭਜਨ ਨੂੰ ਤਾਂ ਪਤਾ ਸੀ ਕਿ ਉਹ ਇੱਕ ਐਕਟਰ ਨਾਲ ਵਿਆਹ ਕਰ ਰਹੇ ਨੇ, ਪਰ ਮੈਨੂੰ ਨਹੀਂ ਪਤਾ ਸੀ, ਹੈ ਨਾ?
ਸੱਚ ਦੱਸਾਂ ਤਾਂ ਮੈਨੂੰ ਵੀ ਨਹੀਂ ਪਤਾ ਸੀਗਾ। ਚਾਅ ਤਾਂ ਬਹੁਤ ਸੀਗਾ, ਫਿਲਮਾਂ ਦੇਖ ਦੇਖ ਕੇ ਵੱਡੇ ਹੋਏ ਆਪਾਂ।
ਰਾਈਟ।
ਯੂਕੇ 'ਚ ਰਹਿੰਦੇ ਸੀ ਤਾਂ ਮਮ ਡੈਡ ਹਰ ਹਫਤੇ ਇੱਕ ਟੇਪ ਲਗਾ ਦਿੰਦੇ ਸੀ, ਪੰਜਾਬੀ ਫਿਲਮ ਹੋ, ਹਿੰਦੀ ਫਿਲਮ ਹੋ, ਤੇ ਥੋੜ੍ਹਾ ਕਲਚਰ ਸਿੱਖੋ। ਹਰ ਸਾਲ ਸਾਨੂੰ ਆਪਣਾ ਲੰਡਨ ਤੋਂ ਲੁਧਿਆਣਾ ਭੇਜ ਦਿੰਦੇ ਸੀ ਕਿ ਦਾਦੀ ਕੋਲ ਜਾ ਕੇ ਰਹੋ, ਆਪਣਾ ਕਲਚਰ ਸਿੱਖੋ, ਰੂਟਸ ਦੇ ਨਾਲ ਜੁੜੇ ਰਹੋ, because foreign ਦੇ ਕੰਟਰੀ 'ਚ ਲੱਗਦਾ ਕਿ ਵਿਗੜਨ ਦੇ ਜ਼ਿਆਦਾ ਚਾਂਸਸ ਹੈ।
ਬਟ ਜੋ ਮੇਰੇ ਮਮ ਡੈਡ ਨੇ ਦੇਖਿਆ ਕਿ ਪਿਛਲੇ 15-20 ਸਾਲ ਤੋਂ ਜੋ ਮਤਲਬ ਸਾਨੂੰ ਭੇਜਦੇ ਰਹਿੰਦੇ ਸੀਗੇ, ਔਰ ਜਦ ਇੱਥੇ ਆ ਕੇ ਉਹ ਹੁਣ ਦਾ ਪੰਜਾਬ ਦੇਖਦੇ ਕਿ ਉਹਨਾਂ ਨੇ ਦੇਖਿਆ ਹੋਇਆ ਪੰਜਾਬ 60 ਸਾਲ ਪਹਿਲਾਂ ਦਾ।
ਹਾਂਜੀ।
ਔਰ ਹੁਣ ਜਦ ਆਉਂਦੇ ਆ, ਕਹਿੰਦੇ ਯਾਰ ਪੰਜਾਬ ਤਾਂ ਬੜਾ ਮਾਡਰਨ ਹੋ ਗਿਆ, ਅਸੀਂ ਤਾਂ ਥੋੜਾ ਜ਼ਿਆਦਾ ਹੀ ਪੇਂਡੂ ਤੁਹਾਨੂੰ ਬ੍ਰਿੰਗ ਅਪ ਕਰਤਾ, ਬੜੇ ਕਲਚਰਲੀ ਬਾਉਂਡ ਹੋ, ਬਟ ਵਧੀਆ, ਸਾਨੂੰ ਚੰਗਾ ਲੱਗਦਾ ਹੈ। ਤਾਂ you will realise ਕਿ ਬਾਹਰ ਦੇ ਜਿਹੜੇ ਪੰਜਾਬੀ ਨਾ ਥੋੜੇ ਹੋਰ ਗਰਾਊਂਡਡ ਹੈ ਇੱਥੇ ਦੇ ਪੰਜਾਬੀ ਬੱਚਿਆਂ ਨਾਲ ਵੀ, ਉਹ ਥੋੜੇ ਕਲਚਰ ਨਾਲ ਜ਼ਿਆਦਾ ਜੁੜੇ ਆ।
ਬਿਲਕੁਲ।
ਅੱਜ ਕੱਲ੍ਹ ਮਤਲਬ ਅਸੀਂ ਵੈਸਟਰਨ ਇਨਫਲੂਐਂਸ ਵਿੱਚ ਬਹੁਤ ਇੱਥੇ ਆ ਚੁੱਕੇ ਹਾਂ। ਉੱਥੇ ਸਾਡੇ ਪੇਰੈਂਟਸ ਨੇ ਬੜੇ ਜਾਣ ਕੇ, ਬੜੇ ਪਿਆਰ ਨਾਲ, ਮੁਹੱਬਤ ਨਾਲ ਸਾਨੂੰ ਬੜਾ ਗਰਾਊਂਡਡ ਔਰ ਆਪਣੇ ਪੰਜਾਬੀ ਔਰ ਪੰਜਾਬੀਅਤ ਨਾਲ ਜੁੜ ਕੇ ਰੱਖਿਆ ਹੈ।
ਹਾਂ।
ਸੋ ਜਿੱਥੇ ਤੱਕ ਰਹੀ ਫਿਲਮ ਦੀ ਗੱਲ, ਚਾਅ ਸੀ, ਸੋਚਿਆ ਸੀ ਕਦੇ ਇੱਕ ਨਾ ਇੱਕ ਦਿਨ ਕਦੀ ਕਰਾਂਗਾ। ਲਾਈਫ ਦੇ ਬੜੇ ਅਪਸ ਐਂਡ ਡਾਊਨਸ ਦੇਖੇ ਪਿਛਲੇ 15 ਸਾਲ। ਇੱਥੇ ਇੱਕ 2 ਸਾਲ ਪਹਿਲਾਂ ਇੱਕ ਡਾਕੂਮੈਂਟਰੀ ਸਮਝ ਲਓ ਇੱਕ ਤਰ੍ਹਾਂ ਦੀ ਫਿਲਮ ਬਣੀ ਸੀ ਮੇਰੇ ਥੋੜੇ ਇੱਕ ਲਾਈਫ ਦੇ ਕਿੱਸੇ ਦੇ ਉੱਪਰ।
ਜੀ।
ਉਹ ਸਾਰੇ ਨੂੰ ਕੰਮ ਪਸੰਦ ਆਇਆ। ਰਾਕੇਸ਼ ਮਹਿਤਾ ਜੀ ਨੇ ਵੀ ਕਿਹਾ ਬਹੁਤ ਵਧੀਆ ਇਮੋਸ਼ਨਸ, ਮੈਨੂੰ ਬਹੁਤ ਸੋਹਣਾ ਲੱਗਿਆ। ਵਰਕਸ਼ਾਪ ਕੀਤੇ ਉਸ ਚੀਜ਼ ਲਈ। ਤਾਂ ਉਸ ਟਾਈਮ ਭਾਈ ਨੂੰ ਤਾਂ ਮੈਂ ਕਾਫੀ ਸਾਲਾਂ ਤੋਂ ਜਾਣਦਾ, ਰਾਕੇਸ਼ ਭਾਈ ਨੂੰ, ਤਾਂ ਉਹਨਾਂ ਦੀ ਫਿਲਮ ਵੀ ਬੜੀ ਪਸੰਦ ਆਉਂਦੀ ਹੈ, ਉਹਨਾਂ ਦੇ ਚੋਇਸ ਆਫ ਕੰਟੈਂਟ ਬਹੁਤ ਸੋਹਣਾ ਹੈ।
ਜੀ।
ਸੋ ਭਾਈ ਨੂੰ ਕਿਹਾ ਸੀ ਜੋ ਤੁਹਾਡੀ ਫਿਲਮ ਇੱਕ ਤੁਸੀਂ ਸੁਣਾਈ ਸੀ ਇੱਕ ਵਾਰੀ, ਉਸ ਟਾਈਮ ਫਿਲਮ ਦਾ ਨਾਮ ਸੀ ਨਾਨਕ। ਮੈਂ ਕਿਹਾ ਫਿਲਮ ਤਾਂ ਬਹੁਤ ਸੋਹਣੀ ਹੈ, ਕਿੱਥੇ ਤੱਕ ਪਹੁੰਚੀ ਹੈ? ਫਿਰ ਉਹਨਾਂ ਨੇ ਜਦ ਵਾਪਸ ਸੁਣਾਈ ਮੈਨੂੰ, ਤਾਂ ਮੈਂ ਕਿਹਾ ਭਾਜੀ ਥੋੜੀ ਮੇਰੀ ਲਾਈਫ ਦੇ ਨਾਲ ਨਾ ਮਿਲਦੀ ਜੁਲਦੀ ਹੈ ਜੋ ਸਟਰਗਲ ਕਰਮਜੀਤ ਸਿੰਘ ਫਿਲਮ ਦੇ ਵਿੱਚ ਕਰਦਾ ਹੈ। ਅਗਰ ਤੁਸੀਂ ਇਜਾਜ਼ਤ ਦਿਓ ਤਾਂ ਮੈਂ ਟਰਾਈ ਕਰਨਾ ਚਾਹਾਂਗਾ ਇਸ ਫਿਲਮ ਲਈ। ਭਾਜੀ ਨੂੰ ਲੱਗਿਆ ਪਹਿਲਾਂ ਕੋਈ ਪ੍ਰੋਡਿਊਸ ਕਰਨਾ ਚਾਹ ਰਿਹਾ। ਮੈਂ ਕਿਹਾ ਨਹੀਂ ਪ੍ਰੋਡਿਊਸ, ਮੈਂ ਐਕਟਿੰਗ ਕਰਨੀ ਹੈ।
ਅੱਛਾ, ਠੀਕ ਹੈ।
ਤਾਂ ਭਾਈ ਕਹਿੰਦੇ ਠੀਕ ਹੈ, ਲੁੱਕ ਟੈਸਟ ਕਰਦੇ ਪਹਿਲਾਂ, ਉਹ ਸਭ ਤੋਂ ਇੰਪੋਰਟੈਂਟ ਹੈ। ਸੋ ਲੁੱਕ ਟੈਸਟ ਜਦ ਕੀਤਾ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਇਹ ਕੋਈ ਮੋਨਾ ਸਰਦਾਰ ਨਹੀਂ ਹੈ, ਕੱਟ ਸਿੱਖ ਨਹੀਂ ਹੈ, ਤੂੰ raj kundra ਬਣ ਕੇ ਨਹੀਂ ਆ ਰਿਹਾ, ਕਰਮਜੀਤ ਸਿੰਘ, ਬਾਕੀ ਪ੍ਰੋਪਰ ਸਿੱਖ ਸਰਦਾਰ ਲੱਗਣਾ ਚਾਹੀਦਾ। ਤਾਂ ਫਿਰ ਲੁੱਕ ਟੈਸਟ ਕੀਤਾ, ਦਸਤਾਰ ਸਜਾਈ। ਜਦ ਮੈਂ ਲੁੱਕ ਟੈਸਟ ਕਮਰੇ ਤੋਂ ਬਾਹਰ ਆਇਆ, ਭਾਈ ਦੇਖ ਕੇ ਬੜੇ ਖੁਸ਼ ਹੋਏ, ਕਹਿੰਦੇ ਆਹ ਹੈ ਮੇਰਾ ਕੈਰੈਕਟਰ, ਆਹ ਹੈ ਕਰਮਜੀਤ ਸਿੰਘ। ਅੱਧਾ ਕੰਮ ਉਹਨਾਂ ਲਈ ਹੋ ਗਿਆ ਸੀ ਉੱਥੇ ਹੀ, ਬਾਕੀ ਅੱਧਾ ਕੰਮ ਰਹਿ ਗਿਆ ਸੀਗਾ ਸਕਰੀਨ ਦੇ ਸਾਹਮਣੇ ਐਕਟਿੰਗ ਕਰਾਉਣੀ। ਉਹ ਆਪਾਂ ਵਰਕਸ਼ਾਪ ਬੜੀ ਕੀਤੀ, ਮਿਹਨਤ ਬਹੁਤ ਕੀਤੀ, ਕਿਉਂਕਿ ਮੈਂ ਹੈ ਇੱਦਾਂ ਦਾ, ਅਗਰ ਮੈਂ ਕਿਸੇ ਚੀਜ਼ ਨਾਲ ਜੁੜ ਜਾਂਦਾ ਜਾਂ ਕਿਸੇ ਕੰਮ ਤੇ ਲੱਗ ਜਾਂਦਾ ਤਾਂ ਉਹਦਾ ਪੂਰਾ ਐਕਸਰੇ ਕਰਕੇ, ਪੂਰਾ ਸਮਝ ਕਰਕੇ, ਮਤਲਬ ਵਰਕਸ਼ਾਪਸ ਬਥੇਰੀ ਕੀਤੀ, ਮਿਹਨਤ ਬਹੁਤ ਕੀਤੀ। ਔਰ ਕਿਤੇ ਨਾ ਕਿਤੇ ਸੀ ਅੰਦਰ ਇਮੋਸ਼ਨਸ ਬਹੁਤ ਸਾਰੇ pent up, built up emotions ਹੋ ਗਏ ਸੀ ਪਿਛਲੇ 4-5 ਸਾਲਾਂ ਤੋਂ, ਤਾਂ ਉਹ ਸਾਰੇ ਸਕਰੀਨ ਦੇ ਸਾਹਮਣੇ ਆ ਗਿਆ। ਔਰ ਸ਼ਿਲਪਾ ਵੀ ਥੋੜਾ ਬਹੁਤ ਟਿਪਸ ਦਿੰਦੀ ਰਹੀ ਕਿ ਡਾਇਰੈਕਟਰ ਦੀ ਗੱਲ ਸੁਣੋ, ਜਿੱਥੇ ਤੱਕ ਐਕਟਿੰਗ ਦੀ ਗੱਲ ਹੈ ਐਕਟਿੰਗ ਨਾ ਕਰੋ, ਉਹ ਬਣ ਜਾਓ ਕੈਰੈਕਟਰ।
ਜੀ।
ਐਂਡ ਕਿਤੇ ਨਾ ਕਿਤੇ ਮੈਨੂੰ ਲੱਗਿਆ ਕਿ ਲਾਈਫ ਦਾ ਬੜਾ ਟ੍ਰਾਂਜੀਸ਼ਨਲ ਮੋਮੈਂਟ ਹੈ ਕਿ ਮੈਨੂੰ ਇਹ ਮੌਕਾ ਮਿਲਿਆ ਇੱਕ ਦਸਤਾਰ ਸਜਾਉਣ ਦਾ, ਔਰ ਸਿੱਖੀ ਪ੍ਰਿੰਸੀਪਲ ਜੋ ਹੈ ਮੇਰੇ ਲਾਈਫ ਨਾਲ ਬਹੁਤ ਹੀ ਜ਼ਿਆਦਾ ਮਿਲਦੇ ਜੁਲਦੇ ਆ। ਮੈਂ ਕਰਮ ਯੋਗੀ ਹਾਂ, ਸਬਰ, ਟਰੂਥ, ਸੇਵਾ, ਇਹ ਸਾਰੀ ਚੀਜ਼ਾਂ 'ਚ ਇਨਬਿਲਟ ਹੈ। ਸੋ ਮੈਨੂੰ ਲੱਗਿਆ ਯਾਰ ਕੁਛ ਨਾ ਕੁਛ ਕਾਰਮਿਕ ਜਸਟਿਸ, ਕਾਰਮਿਕ ਪੈਟਰਨ ਸਮਝ ਲਓ ਲਿਖਿਆ ਸੀਗਾ, ਔਰ ਜਦ ਮੇਰਾ ਲਾਸਟ ਡੇ ਸ਼ੂਟ ਖਤਮ ਹੋਇਆ 30 ਦਿਨ ਬਾਅਦ, ਔਰ ਜਦ ਪੱਗ ਉਤਾਰੀ, ਮੈਨੂੰ ਕਿਤੇ ਨਾ ਕਿਤੇ ਕੁਝ ਕੌਨਸ਼ੀਅਸ, ਹਾਂ, ਉਹ ਥੋੜਾ ਨੰਗਾ ਸਿਰ ਕੁਝ ਇਨਸਾਈਡ ਹੋ ਗਿਆ ਕਿ ਯਾਰ ਨਹੀਂ ਯਾਰ, ਮੈਨੂੰ ਮੇਰਾ ਇੱਕ ਹਿੱਸਾ ਬਣ ਗਿਆ।
ਕੌਨਸ਼ੀਅਸ ਇਨਕੰਪਲੀਟ। ਹਾਂ,
ਉਸ ਦਿਨ ਤੋਂ ਬਾਅਦ ਅੱਜ ਤੱਕ ਮੈਂ ਕਦੀ ਆਪਣਾ ਸਿਰ ਬਿਨਾਂ ਢੱਕੇ ਕਿਤੇ ਬਾਹਰ ਨਹੀਂ ਗਿਆ। ਔਰ ਪੰਜਾਬੀ ਫਿਲਮ 'ਚ ਵੀ ਸਾਰੇ ਕਹਿੰਦੇ ਰਹਿੰਦੇ, ਅੱਛਾ ਤੂੰ ਤਾਂ ਬਸ ਆਪਣਾ ਪੀਆਰ ਲਈ ਕਰ ਰਿਹਾ, ਕੈਰੈਕਟਰ 'ਚ ਆ ਗਿਆ। ਸਾਰੇ ਬਾਲੀਵੁੱਡ ਤੋਂ ਆਉਂਦੇ ਆ, ਐਜ਼ ਅ ਟੋਪੀ ਯੂਜ਼ ਕਰਦੇ ਆ, ਦਸਤਾਰ ਨੂੰ ਨਿਕਲ ਜਾਂਦੇ ਆ, ਦਾੜੀ ਨਕਲੀ ਹੁੰਦੀ ਹੈ। ਦਾੜੀ ਵੀ ਮੇਰੀ ਅਸਲੀ ਹੈ, ਦਸਤਾਰ ਵੀ ਮੈਂ ਪੂਰੇ ਆਪਣਾ ਮਾਣ ਨਾਲ ਸਜਾ ਕੇ ਆਪਣਾ ਉੱਪਰ ਵਾਹਿਗੁਰੂ ਦੀ ਮਿਹਰ ਕਰਦਾ ਕਿ ਮੈਨੂੰ ਉਹਨਾਂ ਨੇ ਕਾਬਿਲ ਸੋਚਿਆ ਕਿ ਮੈਂ ਇਹ ਪ੍ਰਿੰਸੀਪਲਸ ਅੱਗੇ ਲੈ ਕੇ ਜਾ ਸਕਦਾ ਹਾਂ।
ਹਾਂਜੀ,
ਔਰ ਮੈਨੂੰ ਨਹੀਂ ਲੱਗਦਾ ਮੈਂ ਕੋਈ ਵੀ ਫਿਲਮ ਹੁਣ ਅਗਰ ਪੰਜਾਬੀ ਇੰਡਸਟਰੀ 'ਚ ਕਰਾਂਗਾ, ਅਗਰ ਪਿਆਰ ਮਿਲਿਆ ਸਾਰੀ ਆਡੀਅੰਸ ਦਾ, ਤਾਂ ਮੇਰਾ ਲੁੱਕ ਹਮੇਸ਼ਾ ਹੁਣ ਐਜ਼ ਅ ਸਿੱਖ ਕੈਰੈਕਟਰ 'ਚ ਆਏਗਾ। ਮੈਂ ਹੁਣ ਇਹ ਪੱਗ ਨਹੀਂ ਉਤਾਰਦਾ,
ਬਹੁਤ ਖੁਸ਼ੀ ਦੀ ਗੱਲ ਹੈ। ਤੇ ਤੁਹਾਡੇ ਸਰਬਲੋਹ ਕੜਾ ਪਾਇਆ, ਇਹ ਤੁਸੀਂ ਹਮੇਸ਼ਾ ਪਾ ਕੇ ਰੱਖਦੇ ਹੋ?
ਹਮੇਸ਼ਾ ਪੱਗ। ਸ਼ੂਟਿੰਗ ਦੇ ਟਾਈਮ ਤੋਂ ਲੈ ਕੇ ਹੁਣ ਤੱਕ ਇਹ ਵੀ ਨਹੀਂ ਉਤਰਿਆ। ਡੈਡੀ ਤਾਂ ਸ਼ੁਰੂ ਤੋਂ ਹੀ ਪਾਉਂਦੇ ਰਹੇ ਆ, ਮੈਂ ਹਾਲ ਹੀ 'ਚ ਹੀ ਪਾਇਆ ਰੀਸੈਂਟਲੀ, ਉਹ ਪ੍ਰੋਪਰ ਪਾਇਆ, ਪ੍ਰੋਪਰ ਜੋ ਲੋਹਾ ਦਾ ਹੁੰਦਾ, ਇਹ ਵੀ ਨਹੀਂ ਕਿ ਸਟੀਲ ਦਾ ਜਾਂ ਗੋਲਡ ਦਾ, ਸਭ ਪ੍ਰੋਪਰ।
ਅੱਛਾ, ਸਰਬਲੋ, ਹਾਂਜੀ।
ਤਾਂ ਜੋ ਚੀਜ਼ ਫੋਲੋ ਕਰਨੀ ਹੈ ਤਾਂ ਫਿਰ ਪ੍ਰੋਪਰ ਕਰਨੀ, ਨਹੀਂ ਤਾਂ ਫਿਰ ਕੋਈ ਫਾਇਦਾ ਨਹੀਂ ਹੈ।
ਜਿੱਥੇ ਕਈ ਵਾਰੀ ਇਹ ਵੀ ਹੁੰਦਾ ਹੈ ਕਿ ਕਹਿੰਦੇ ਹੁੰਦੇ ਨੇ ਕਿ ਕੰਟੈਂਟ ਤਾਂ ਬਹੁਤ ਸੋਹਣਾ ਆ, ਜਿਵੇਂ ਤੁਹਾਡੇ ਆਪਣੇ ਆਪਣੇ ਮੁਕਾਮ ਨੇ, ਤੁਹਾਡਾ ਆਪਣਾ ਕਰੀਅਰ ਹੈ ਨਾ, ਤਾਂ ਕਹਿੰਦੇ ਨੇ ਕਿ ਇਹਨੂੰ ਆਪਾਂ ਫਿਲਮ ਬਣਾਵਾਂਗੇ ਬਟ ਐਜ਼ it is ਇਹਨੂੰ ਆਪਾਂ ਹਿੰਦੀ 'ਚ ਬਣਾ ਲੈਂਦੇ ਹਾਂ। ਤੁਹਾਡੀ ਉਹ ਕੋਈ ਪ੍ਰੈਫਰੈਂਸ ਨਹੀਂ ਸੀਗੀ?
ਇਹ ਸਾਡੀ ਕਿਹੜੀ ਚੋਇਸ ਹੈ, ਪਤਾ ਆਰਟਿਸਟ ਹੈ, ਜੋ ਪ੍ਰੋਡਿਊਸਰ ਡਾਇਰੈਕਟਰ ਨੇ ਬੋਲਤਾ ਉਹੀ ਸਾਨੂੰ ਕਰਨਾ ਪਿਆ। ਬਟ ਜੈਨੂਅਨਲੀ ਮੇਰੇ ਲਈ ਖਾਸ ਕਰ ਤਾਂ ਇਹੀ ਸੀ ਦੈਟ ਅਗਰ ਕਰਨੀ ਹੈ ਫਿਲਮ ਤਾਂ ਫਿਰ ਪੰਜਾਬੀ ਹੀ ਕਰਨੀ ਹੈ।
ਓਕੇ,
ਮੈਂ ਆਪਣੇ ਮਮ ਐਂਡ ਡੈਡ ਨੂੰ ਪ੍ਰਾਊਡ ਕਰਨਾ ਚਾਹ ਰਿਹਾ ਸੀਗਾ, ਉਹਨਾਂ ਦੇ ਮਤਲਬ ਉਹ ਹੀ ਚਾਅ ਸੀ ਕਿ ਰਾਜ ਤੈਨੂੰ ਸ਼ੌਂਕ ਤਾਂ ਹੈਗਾ, ਅਗਰ ਤੈਨੂੰ ਚਾਂਸ ਮਿਲ ਰਿਹਾ ਤਾਂ ਕਰ। ਔਰ I think ਬਹੁਤ ਜ਼ਰੂਰੀ ਹੈ, ਇੱਕ ਰਿਸਪੌਂਸਿਬਿਲਟੀ ਸਮਝ ਲਓ ਪੰਜਾਬੀਆਂ ਦੀ, ਦੈਟ ਪੰਜਾਬੀ ਪੰਜਾਬੀਅਤ ਔਰ ਪੰਜਾਬੀਅਤ ਦੇ ਜੋ ਵੀ ਆਪਣਾ ਕਲਚਰਲੀ ਜੋ ਚੀਜ਼ਾਂ ਆਪਾਂ ਬਾਹਰ ਲੈ ਕੇ ਜਾ ਸਕਦੇ ਹਾਂ, ਉਹ ਕਰਨਾ ਚਾਹੀਦਾ। ਔਰ ਅੱਜ ਦੀ ਡੇਟ 'ਚ Punjabi film industry box office ਦੇਖੋ ਤਾਂ 50% ਪੰਜਾਬ ਤੋਂ ਆਉਂਦਾ, 50% ਬਾਹਰੋਂ ਆਉਂਦਾ ਹੈ।
ਹਾਂਜੀ, ਹਾਂ ਹਾਂ, ਬਿਲਕੁਲ,
ਪੰਜਾਬੀ ਕਿੰਨੇ ਬਾਹਰ ਵਸੇ ਹੋਏ ਹੈ, ਤਾਂ ਉਹ ਚਾਹੁੰਦੇ ਕੋਈ ਚੀਜ਼ਾਂ ਦਿਖਾਓ ਜਿਹੜੀ ਰੀਅਲਿਸਟਿਕ ਹੋ, ਜੋ ਮਤਲਬ ਰਿਲੇਟਿਵ ਹੋ। ਔਰ ਹਾਲ ਹੀ ਕਾਫੀ ਸਾਲਾਂ ਤੋਂ ਆਪਾਂ ਸੇਮ ਉਹੀ ਕਾਮੇਡੀ ਬਾਰ-ਬਾਰ, ਉਹੀ ਜੋਕਸ ਬਾਰ-ਬਾਰ, ਪਾਰਟ 1, ਪਾਰਟ 2, ਪਾਰਟ 3 ਕਰੀ ਜਾ ਰਹੇ ਹਾਂ। ਥੋੜ੍ਹਾ ਜਿਹਾ ਉਹ ਹੋ ਗਿਆ ਆਡੀਅੰਸ ਦੇ ਵਿੱਚ ਕਿ ਕੁਛ ਨਵਾਂ ਤਾਂ ਦਿਖਾ ਦਿਓ, ਨਹੀਂ ਤਾਂ ਅੱਜ ਕੱਲ੍ਹ ਸਾਰੇ ਬਾਲੀਵੁੱਡ ਫਿਲਮਾਂ ਹੀ ਦੇਖ ਰਹੇ ਆ। ਬਾਲੀਵੁੱਡ ਦੀ ਬਜਟਾਂ 100-100 ਕਰੋੜ, 200 ਕਰੋੜ, ਪੰਜਾਬੀ ਬਜਟ 5, 10, 15, 20 ਕਰੋੜ। ਸੋ ਲਿਮਿਟਿਡ ਮੀਨਸ ਦੇ ਵਿੱਚ ਕੰਟੈਂਟ ਲੋਕੀ ਸੇਫ ਗੇਮ ਖੇਡਦੇ ਆ, ਕੋਈ ਆਊਟ ਆਫ the box ਜਾ ਕੇ ਚੰਗਾ ਕੰਟੈਂਟ, ਐਂਟਰਟੇਨਿੰਗ ਕੰਟੈਂਟ ਸੋਚਦਾ ਨਹੀਂ ਬਣਾਉਣਾ। ਤਾਂ ਮੈਂ ਹਾਂ ਸੌਰੀ, ਸੋ ਮੈਨੂੰ ਕਿਤੇ ਲੱਗਿਆ ਕਿ ਸਾਡੇ ਡਾਇਰੈਕਟਰ ਸਾਹਿਬ ਨੇ ਜੋ ਸਟੋਰੀ ਲਿਖੀ ਹੈ, ਜੋ ਕਹਾਣੀ ਲਿਖੀ ਹੈ, ਬਹੁਤ ਹੀ ਮਤਲਬ ਕਰੰਟ ਟੌਪਿਕ ਦੇ ਉੱਪਰ ਘਰ ਘਰ ਦੀ ਕਹਾਣੀ ਹੈ।
ਮੇਰੇ ਲਈ ਤਾਂ ਹਾਂ, ਸੌਰੀ,
ਔਰ ਇਹ ਸਿਰਫ ਤੁਸੀਂ ਰਾਈਟ ਕਹਿ ਰਹੇ ਹੋ, ਸਿਰਫ ਪੰਜਾਬੀ ਨਹੀਂ, ਆਹ ਸਕ੍ਰਿਪਟ ਤੁਸੀਂ ਲੈ ਜਾਓ ਕਿਸੇ ਵੀ ਰੀਜਨ ਆਫ ਇੰਡੀਆ ਨਾ, ਘਰ ਘਰ ਦੀ ਕਹਾਣੀ ਉੱਥੇ ਬਣ ਸਕਦੀ ਹੈ।
ਮੈਸੇਜ ਹੈ।
ਬਟ ਇਹ ਹੈ ਕਿ ਅਸੀਂ ਹੁਣ ਪੰਜਾਬੀ ਚ ਬਣਾਈ, ਪੰਜਾਬੀ ਵਾਲੀ ਪਹਿਲਾਂ, ਐਂਡ ਲੋਕਾਂ ਨੂੰ ਮਜ਼ਾ ਆਏਗਾ ਦੇਖ ਕੇ ਮੇਹਰ ਪਿਕਚਰ, because ਇੱਕ ਸਟੋਰੀ ਇੱਕ ਕੈਰੈਕਟਰ ਦੀ ਹੈ ਜਿਹੜਾ ਹਾਰ ਨਹੀਂ ਮੰਨਦਾ ਲਾਈਫ ਦੇ ਵਿੱਚ। ਉਹ ਬਹੁਤ ਛੇਤੀ ਆਪਾਂ ਆਪਣੇ ਘਰਾਂ ਦੇ ਵਿੱਚ ਬਾਹਰ ਵਾਲੇ ਕੁਝ ਕਹਿਣ ਕੋਈ ਪ੍ਰੋਬਲਮ ਨਹੀਂ, ਘਰ ਵਾਲੇ ਕੁਝ ਕਹਿ ਦੇਣ ਤਾਂ ਅਸੀਂ ਬਹੁਤ ਜਲਦੀ ਹਾਰ ਮੰਨ ਲਈਦੀ ਹੈ।
ਹਾਂਜੀ,
ਇਹਦੇ 'ਚ ਇਹ ਹੈ ਕਿ ਰਿਸ਼ਤੇ ਕਿੱਦਾਂ ਟੁੱਟਦੇ ਹੈ, ਕਿੱਦਾਂ ਜੁੜਦੇ ਹੈ ਔਰ ਕਿੱਦਾਂ ਹੀਰੋ ਹਰ ਚੀਜ਼ ਨੂੰ ਸੰਭਾਲਦਾ ਹੈ।
ਆਪਣਾ ਪੈਸ਼ਨ ਨੂੰ ਵੀ ਰੱਖਦਾ ਹੈ, ਆਪਣੇ ਜੋ ਉਹ ਟਰਾਈ ਕਰਨਾ ਚਾਹ ਰਿਹਾ ਲਾਈਫ ਦੇ ਵਿੱਚ ਹੋ ਜਾਏ। ਕਈ ਵਾਰ ਬੰਦਾ ਸੋਚਦਾ ਕੁਝ ਹੈ, ਹੋ ਕੁਝ ਜਾਂਦਾ ਹੈ। ਉਸ ਚੀਜ਼ ਨੂੰ ਸਮੇਟਣਾ ਕਿੱਦਾਂ ਹੈ ਔਰ ਹਾਰ ਨਹੀਂ ਮੰਨਣੀ, ਉਹ ਮੈਸੇਜ ਹੈ ਫਿਲਮ ਦੇ ਵਿੱਚ ਔਰ ਬਹੁਤ ਪਿਆਰ ਨਾਲ, ਬਹੁਤ ਹੀ ਸੁੰਦਰ, ਮਤਲਬ ਬਹੁਤ ਸੁੰਦਰ ਤਰ੍ਹਾਂ ਨਾਲ ਸਜਾਇਆ ਹੋਇਆ। ਗਾਣੇ ਕਮਾਲ ਦੇ।
ਹਾਂਜੀ, ਗਾਣੇ ਬਹੁਤ ਸੋਹਣੇ ਆ।
ਇੱਕ ਇੱਕ ਗਾਣਾ ਸਿਲੈਕਟ ਕੀਤਾ ਸਾਡੇ ਡਾਇਰੈਕਟਰ ਸਾਹਿਬ ਨੇ। ਸੋ ਫਿਲਮ ਬਹੁਤ ਹੀ ਪਿਆਰੀ ਬਣੀ ਹੈ। ਮੈਨੂੰ ਇਹ ਪਤਾ ਕਿ ਕੰਟੈਂਟ is king. ਅੱਜ ਹੀਰੋ ਕੋਈ ਵੀ ਹੋ, ਹੀਰੋਇਨ ਕੋਈ ਵੀ ਹੋ, ਅਗਰ ਕੰਟੈਂਟ ਸੋਹਣਾ ਨਾ ਹੋਵੇ ਨਾ, ਤਾਂ ਫਿਲਮ ਇੱਕ ਦਿਨ ਤੋਂ ਜ਼ਿਆਦਾ ਚੱਲੇਗੀ ਵੀ ਨਹੀਂ। ਬਟ ਟੱਚ ਵੁੱਡ, ਸਾਡੇ ਟ੍ਰੇਲਰ ਨੂੰ ਆਡੀਅੰਸ ਨੇ ਬਹੁਤ ਪਿਆਰ ਦਿੱਤਾ ਹੈ, 1 ਕਰੋੜ ਵਿਊਜ਼ ਕ੍ਰਾਸ ਹੋ ਗਏ ਹੈ ਔਰ ਜੋ ਮੈਸੇਜੇਸ ਆ ਰਹੇ, ਬਹੁਤ ਹੀ ਹੰਬਲਿੰਗ ਮੈਸੇਜ ਆ ਰਹੇ ਹੈ। ਤੋ ਮਿਹਰ ਹੈ ਦੈਟ ਰੱਬ ਦੀ ਮਿਹਰ ਹੋ ਤਾਂ ਇਹ ਫਿਲਮ ਬਹੁਤ ਸੋਹਣੀ ਲੱਗੇਗੀ ਸਾਰਿਆਂ ਨੂੰ।
ਠੀਕ ਹੈ, ਤੁਸੀਂ ਕੁਝ ਕਹਿਣਾ ਚਾਹੁੰਦੇ ਸੀ?
ਹਾਂ, ਮੇਰੇ ਲਈ ਮੈਂ ਇਹ ਕਹਿਣਾ ਚਾਹੁੰਦੀ ਸੀ ਕਿ ਜਿੱਦਾਂ ਹੁਣ ਪੰਜਾਬੀ ਸਿਨੇਮਾ ਦੇ ਤੁਸੀਂ ਪੁੱਛਿਆ ਸੀ ਕਿ Punjabi cinema ਕਿਉਂ, ਅਸੀਂ ਐਕਟਰ ਹੈ, ਅਸੀਂ ਆਪਣੇ ਆਪ, ਮੈਂ ਖਾਸ ਮੇਰੇ ਲਈ ਮੈਂ ਰਿਸਟ੍ਰਿਕਟ ਨਹੀਂ ਕਰੂੰਗੀ ਆਪਣੇ ਆਪ ਨੂੰ ਕਿ ਮੈਂ ਸਿਰਫ ਇਹ ਕਰੂੰਗੀ ਜਾਂ ਇਹ ਕਰੂੰਗੀ। ਅਸੀਂ ਐਕਟਰਸ हैं ਤਾਂ ਹਰ ਤਰ੍ਹਾਂ ਦੇ ਫਿਲਮਸ ਕਰਨੇ ਹੈ, ਹਰ ਤਰ੍ਹਾਂ ਦੇ, ਹਿੰਦੀ ਵੀ ਹੋ ਜਾਂ ਪੰਜਾਬੀ ਹੋ, ਪਰ ਮੈਂ ਇਸ ਚੀਜ਼ ਦਾ ਪ੍ਰਾਊਡ ਸਮਝਦੀ ਹਾਂ ਕਿ we are a part of change. Change is the only constant ਔਰ ਇਸ ਮੋੜ ਤੇ ਖੜ੍ਹਿਆ ਪੰਜਾਬੀ ਸਿਨੇਮਾ ਕਿ ਇਹ ਹੁਣ ਇਸ ਟਾਈਮ ਤੇ ਨਾ ਇਹ ਬਦਲਨੇ ਵਾਲਾ ਹੈ ਔਰ I think Mehar ਐਸੀ ਫਿਲਮ ਹੈ ਜੋ ਟਰਨਿੰਗ ਪੁਆਇੰਟ ਹੋਏਗੀ ਪੰਜਾਬੀ ਸਿਨੇਮਾ ਲਈ ਕਿ ਇੱਦਾਂ ਦੀ ਫਿਲਮ ਵੀ ਬਣ ਸਕਦੀ ਹੈ, ਕਿਉਂਕਿ ਜਿੱਦਾਂ ਰਾਜ ਨੇ ਕਿਹਾ, ਲੋਕ ਪੱਕ ਚੁੱਕੇ ਹੈ, ਵਹੀ same content, same star cast, same. ਇਹ ਕੁਝ ਫਰੈਸ਼ ਆਇਆ, ਕੁਝ ਜੋ ਬਹੁਤ ਲੋਕ ਤਰਸ ਰਹੇ ਸੀ ਕਿ ਕੁਝ ਇੱਦਾਂ ਦੀ ਚੀਜ਼ ਦੇਖੀਏ ਜੋ ਲਾਰਜਰ ਦੈਨ ਲਾਈਫ ਹੈ। ਐਂਡ ਇਹ ਸਿਨੇਮੈਟਿਕ ਫਿਲਮ ਹੈ, ਇਹ ਸਿਨੇਮਾ ਸੇ ਹੀ ਦੇਖਣੀ ਚਾਹੀਦੀ ਹੈ, ਕਿਉਂਕਿ ਕਈ ਫਿਲਮਾਂ ਬਣੀਆਂ ਕਿ ਤੁਸੀਂ ਘਰ ਵੀ ਬੈਠ ਕੇ ਦੇਖ ਸਕਦੇ ਹੋ। ਕਈ ਫਿਲਮਾਂ ਬਣੀਆਂ ਹੈ, ਜਿੱਦਾਂ ਤੁਸੀਂ ਬੰਸਾਲੀ ਦੀ ਫਿਲਮ ਦੇਖ ਲਓ, ਜੇ ਉਹ ਮਿਸ ਕਰ ਦਿੱਤੀ ਨਾ ਥੀਏਟਰ 'ਚ ਤਾਂ ਤੁਸੀਂ ਬਹੁਤ ਕੁਝ ਮਿਸ ਕਰ ਲਿਆ। ਸਾਡੀ ਵੀ ਫਿਲਮ ਇੱਦਾਂ ਦੀ ਹੈ ਕਿ ਜੇ ਤੁਸੀਂ ਫਿਲਮ ਇਹ ਵਿਜ਼ੂਅਲੀ ਤੁਸੀਂ ਇਹ ਥੀਏਟਰ 'ਚ ਨਹੀਂ ਦੇਖੀ ਨਾ, ਤਾਂ ਬਹੁਤ ਕੁਝ ਮਿਸ ਕਰ ਲਿਆ, ਕਿਉਂਕਿ ਲਾਰਜਰ ਦੈਨ ਲਾਈਫ ਹੈ।
ਵਿਜ਼ੂਅਲੀ ਬਹੁਤ ਸੋਹਣੀ ਹੈ।
ਜਿਸ ਸਕੇਲ ਤੇ ਅਸੀਂ ਸ਼ੂਟ ਕੀਤਾ, ਗਾਣੇ, sound system, BGM, the background score, ਉਹ ਐਕਸਪੀਰੀਅੰਸ ਹੈ। And I feel I'm lucky ਕਿਉਂਕਿ ਜੋ ਮੈਂਨੇ ਪਹਿਲੀ ਵੀ ਫਿਲਮ ਪੰਜਾਬੀ ਵਿੱਚ ਕੀਤੀ ਸੀ, ਉਹ ਵੀ ਬਹੁਤ ਹਟਕੇ ਫਿਲਮ ਸੀ, ਲੌਕ।
ਲੌਕ।
ਸਮੀਤ ਕੰਗ ਜਦੋਂ ਲੈ ਕੇ ਆਏ, ਅਸੀਂ ਕੋਸ਼ਿਸ਼ ਉਦੋਂ ਵੀ ਕੀਤੀ ਸੀ 10 ਸਾਲ ਪਹਿਲਾਂ, ਪਰ ਉਸ time I think audiences were not ready ਕਿ ਅਸੀਂ ਕੁਝ ਨਵਾਂ ਦੇਖੀਏ ਜਾਂ ਕੁਝ ਨਵੀਂ ਚੀਜ਼ ਲੈ ਕੇ ਆਈਏ। It was something very different and unique, ਕਿਉਂਕਿ ਉਸ ਟਾਈਮ ਵੀ ਉਹਨਾਂ ਨੇ ਕਿਹਾ ਸੀ ਕਿ ਮੈਂ ਕੁਝ ਅਲੱਗ ਕਰਨਾ ਚਾਹੁੰਦਾ, ਮੈਂ ਕਾਮੇਡੀ ਚਲੋ ਮੈਂ ਕਰ ਲਿਆ, ਮੈਨੂੰ ਵੀ ਕੁਝ ਅਲੱਗ ਕਰਨੀ ਹੈ, ਪਰ ਉਸ ਟਾਈਮ ਚੱਲੀ ਨਹੀਂ। ਹੁਣ ਜਦੋਂ ਇਹ ਫਿਲਮ ਵੀ ਲੈ ਕੇ ਆਏ, ਆਈ ਵਾਸ ਸੋ ਹੈਪੀ ਕਿ it's so different and it's refreshing ਕਿ ਮਜ਼ਾ ਆ ਗਿਆ ਇਹ ਫਿਲਮ ਕਰਕੇ, ਕਿਉਂਕਿ ਇੱਦਾਂ ਦੀਆਂ story, it's a universal story ਕਿ ਹਰ ਘਰ ਦੀ ਕਹਾਣੀ ਹੈ, ਰਿਲੇਟੇਬਲ ਸਟੋਰੀ ਹੈ, ਹਰ ਬੰਦਾ, ਤੁਹਾਡਾ ਵੀ ਸਟਰਗਲ ਹੈ, ਆਪ ਆਪਣੇ ਅਲੱਗ-ਅਲੱਗ ਸਟਰਗਲਸ ਹੈ ਸਭ ਦੀ ਲਾਈਫ ਵਿੱਚ, ਰਾਈਟ?
ਸਭ ਦਾ, ਹਾਂ, ਬਿਲਕੁਲ।
ਮੇਰੀ ਅਲੱਗ ਹੈ, ਇਹਨਾਂ ਦੀ ਅਲੱਗ ਹੈ, ਤੁਹਾਡੀ ਅਲੱਗ ਹੈ। ਸੋ ਹਰ ਬੰਦਾ ਰਿਲੇਟ ਕਰ ਪਾਏਗਾ, ਬੱਚਾ ਵੀ ਰਿਲੇਟ ਕਰ ਪਾਏਗਾ।
ਹਾਂ, ਨਹੀਂ, ਇਹਦੇ 'ਚ ਕੋਈ ਸ਼ੱਕ ਨਹੀਂ ਆ ਕਿ ਇਸ ਵੇਲੇ ਪੰਜਾਬੀ ਸਿਨੇਮਾ ਹੁਣ ਬਦਲਾਅ ਚਾਹੁੰਦਾ ਆ।
ਉਹ ਭਾਵੇਂ ਤੁਸੀਂ ਕਹਾਣੀ ਦੀ ਗੱਲ ਕਰ ਲਓ, ਉਹ ਭਾਵੇਂ ਸਾਡੇ ਫਿਲਮਾਂ ਬਣਾਉਣ ਦੇ ਢੰਗ ਦੀ ਗੱਲ ਕਰ ਲਓ, ਭਾਵੇਂ ਫਿਲਮਾਂ ਪ੍ਰਚਾਰ ਦੇ ਢੰਗ ਦੀ ਗੱਲ ਕਰ ਲਓ, ਭਾਵੇਂ ਤੁਸੀਂ ਉਹ ਸਾਡੇ ਜਿਹੜੇ ਅਸੀਂ ਮੁੱਖ ਕਿਰਦਾਰ ਚਿਹਰੇ ਦੇਖਦੇ ਹਾਂ, ਭਾਵੇਂ ਤੁਸੀਂ ਉਹਨਾਂ ਦੀ ਗੱਲ ਕਰ ਲਓ ਨਾ। ਹੁਣ ਸਾਨੂੰ ਚਾਹੀਦਾ ਵੀ ਕੁਛ ਹੁਣ ਬਦਲਵਾਂ ਕੁਛ ਹੋਵੇ ਸਾਡੇ ਲਈ, ਹੈ ਨਾ?
ਬਿਲਕੁਲ ਜੀ।
ਯਾ, ਬਿਲਕੁਲ।
ਸੋ ਜਦੋਂ ਤੁਸੀਂ ਇੰਨੇ ਇੱਕ ਲੰਬੇ ਗੈਪ ਤੋਂ ਬਾਅਦ ਔਨ ਸੈੱਟ ਆਉਂਦੇ ਹੋ, ਸੋ ਉਦੋਂ ਆਪਣੀ ਐਨਰਜੀ ਜਾਂ ਆਪਣੇ ਆਪ ਨੂੰ ਕਿੱਦਾਂ ਰੈਡੀ ਕਰਦੇ ਹੋ?
ਹਾਂਜੀ। ਮੇਰੇ ਲਈ ਦੇਖੋ, set is a happy place. ਜਿੱਥੇ camera, I am very happy. After my family, ਸਭ ਤੋਂ ਜ਼ਿਆਦਾ ਜਿੱਥੇ ਮੈਂ ਖੁਸ਼ ਹੈ ਨਾ, ਉਹ ਇੱਕ ਸੈੱਟ ਤੇ ਹੀ ਹੈ।
ਹਾਂ।
ਐਂਡ ਇੱਕ ਉਹ ਹੈ ਕਿ ਅਸੀਂ ਜਦੋਂ ਵਰਕਸ਼ਾਪਸ ਵੀ ਕਰ ਰਹੇ ਸੀ ਤਾਂ ਰਾਕੇਸ਼ ਜੀ ਨੇ ਹਮੇਂ ਇਹ ਕਿਹਾ ਸੀ ਕਿ I want to do a workshop, I want to see ਕਿ ਤੁਸੀਂ ਉਸ ਕੈਰੈਕਟਰ 'ਚ ਆ ਪਾਓਗੇ, ਕਿਉਂਕਿ I think ਥੋੜਾ ਜਿਹਾ ਉਹਨਾਂ ਨੂੰ ਡਾਊਟ ਸੀ ਕਿ ਅਸੀਂ ਕਰ ਪਾਏਂਗੇ ਕਿ ਨਹੀਂ।
10 ਸਾਲ ਬਾਅਦ ਐਂਟਰੀ, ਇੱਕ ਨਿਊ ਕਮਰ, ਜੋੜੀ ਅੱਛੀ ਲੱਗੇਗੀ ਕਿ ਨਹੀਂ?
ਜਾਂ 10 ਸਾਲ ਬਾਅਦ, yeah.
ਹਾਂ,
But I think when he saw, and I told him at that time, ਮੈਂ ਕਿਹਾ, ਦੇਖੋ ਰਾਕੇਸ਼ ਜੀ, ਮੈਂ ਤਾਂ ਇੱਦਾਂ ਦੀ ਐਕਟਰ ਹੈ, ਰਾਜ ਤਾਂ I don't know ਕਿਉਂਕਿ ਮੈਂ ਕਦੀ ਦੇਖਿਆ ਨਹੀਂ ਇਹਨਾਂ ਦਾ, ਬਟ ਮੇਰੇ ਲਈ ਉਹ ਹੈ ਕਿ ਜਦੋਂ ਕੈਮਰਾ ਤੁਸੀਂ ਮੈਨੂੰ ਸੈੱਟ ਤੇ ਦੇਖੋਗੇ, ਕੈਮਰਾ ਔਨ ਹੋਗਾ, ਲਾਈਟਸ, ਕੈਮਰਾ, ਐਕਸ਼ਨ, ਤੁਸੀਂ ਕਹੋਗੇ ਮੈਂ ਬਿਲਕੁਲ ਅਲੱਗ ਗੀਤਾ ਦਿਖੂੰਗੀ। ਐਂਡ ਜਦੋਂ ਉਹਨਾਂ ਨੇ ਸੈੱਟ ਤੇ ਦੇਖਿਆ, ਹੀ ਸੈਡ, ਹੁਣ ਮੈਂ ਸਮਝਿਆ ਤੁਹਾਡੀ ਗੱਲ, ਕੀ ਕਹਿਣਾ ਚਾਹ ਰਹੇ ਸੀ ਉਸ ਟਾਈਮ, ਕਿਉਂਕਿ I'm not a person who can do all these workshops and trying to bring out that scene at that time. I said, just see me on set and you'll understand. And I think ਦੋਨੋਂ ਅਸੀਂ ਐਸੇ ਘੁਸ ਗਏ ਨਾ ਸਾਡੀ ਕੈਰੈਕਟਰ ਚ ਕਿ ਮੈਨੂੰ ਲੱਗਿਆ, ਐਂਡ ਸਿਮੀ ਵੈਸੇ ਵੀ ਇੱਕ ਰਿਲੇਟੇਬਲ ਕੈਰੈਕਟਰ, ਤੁਸੀਂ ਵੀ ਰਿਲੇਟ ਕਰ ਪਾਓਗੇ। ਤੁਸੀਂ ਕਿਹਾ ਤੁਸੀਂ ਇੱਕ ਮਾਂ ਹੈ, you're married woman, so you'll understand the struggles between the relationship.
ਹਾਂਜੀ।
ਅਸੀਂ ਵੀ ਕਿੱਦਾਂ ਸਪੋਰਟ ਕਰੀਦਾ ਅਸੀਂ ਹਸਬੰਡ ਨੂੰ, ਉਤਾਰ ਚੜਾਵ ਤਾਂ ਹਰ ਘਰ ਚ ਆਉਂਦਾ ਹੀ ਹੈ।
ਬਿਲਕੁਲ।
So this is a character that every woman will relate to. So ਐਸਾ ਕੋਈ ਉਹ ਨਹੀਂ ਸੀ। I think ਮੈਨੂੰ ਜ਼ਿਆਦਾ ਐਕਸਾਈਟਮੈਂਟ ਸੀ ਕਿ yes, I'm back on set, I'm going back to work where I love being. Yeah.
Right. ਸੋ ਤੁਸੀਂ ਐਜ਼ ਅ ਲੀਡ ਕਰ ਰਹੇ ਸੀਗੇ, ਮਤਲਬ ਲਾਈਫ ਦੇ ਉਸ ਉਮਰ ਦੇ ਉਸ ਪੜਾਅ 'ਚ ਆ ਕੇ ਤੁਸੀਂ ਅਦਾਕਾਰੀ ਦਾ ਫੈਸਲਾ ਲਿਆ ਜਦੋਂ ਮਤਲਬ ਸ਼ਾਇਦ <laughs> ਨਹੀਂ, ਮੈਂ ਇਹ ਤਾਂ ਨਹੀਂ ਕਹੂੰਗੀ ਕਿ ਰਿਟਾਇਰ ਹੋ ਜਾਂਦੇ, ਜਦੋਂ ਅਸੀਂ ਕੁਝ ਵੀ ਨਵਾਂ ਕਰਨ ਤੋਂ ਝਿਜਕਦੇ ਹਾਂ ਥੋੜਾ ਜਿਹਾ, ਹੈ ਨਾ?
ਲੋਕੀ ਰਿਟਾਇਰ ਹੋ ਜਾਂਦੇ।
ਤੇ ਤੁਸੀਂ ਔਨ ਸੈਟ ਪਹਿਲੇ ਦਿਨ ਕਿਵੇਂ ਸੀਗੇ?
ਔਨ ਸੈਟ ਪਹਿਲੇ ਦਿਨ, ਤੁਸੀਂ ਦੱਸੋ ਜੀ, ਔਨ ਸੈਟ ਪਹਿਲਾ ਦਿਨ ਠੀਕ ਸੀ? ਕੰਮ ਠੀਕ ਸੀ?
Oh, amazing. Raj to ਮੈਂ, we anyway were friends before.
ਯਾ,
I have to tell you a funny story. Raj ਦੇ ਨਾਲ ਜੋ ਹੋਇਆ, ਮੈਨੂੰ ਜਦੋਂ ਫਿਲਮ ਆਫਰ ਕੀ ਗਈ ਸੀ ਤਾਂ ਮੈਂ ਰਾਜ, ਮੁਕੇਸ਼ ਛਾਬੜਾ ਲੈ ਕੇ ਆਏ ਮੇਰੇ ਕੋਲ, ਤਾਂ ਮੈਂ ਉਹਨਾਂ ਨੂੰ, ਉਹਨਾਂ ਨੇ ਕਹਿੰਦੇ ਕਿ ਤੂੰ ਪੰਜਾਬੀ ਫਿਲਮ ਕਰੇਗੀ? I said, of course, yeah, I'm Punjabi, ਕਿਉਂ ਨਹੀਂ ਕਰੂੰਗੀ? And he said, ਬਹੁਤ ਵਧੀਆ ਸਟੋਰੀ ਹੈ, ਤੂੰ ਕਰ, ਤੂੰ ਦੇਖ ਲੈ। ਤਾਂ ਨਰੇਸ਼ਨ ਹੋਇਆ। ਫਿਰ ਮੈਂ ਪੁੱਛਿਆ, ਮੈਂ ਕਿਹਾ, ਇਹ ਹੀਰੋ ਕੌਣ ਹੈ ਮੇਰੇ ਸਾਹਮਣੇ? ਕਹਿੰਦੇ, raj kundra। ਮੈਂ ਕਿਹਾ, ਰਾਜ? I said, ਨਹੀਂ ਨਹੀਂ ਨਹੀਂ, ਪ੍ਰੋਡਿਊਸਰ ਨਹੀਂ, ਹੀਰੋ ਕੌਣ ਹੈ? <laughs> ਤਾਂ ਕਹਿੰਦੇ, ਰਾਜ।
ਓਕੇ।
I said, Raj can he act?
ਹਾਂ, ਇਹ ਸਾਡੇ ਲਈ ਇਦਾਂ ਹੀ ਅਸੀਂ ਹੈਰਾਨ ਸੀ।
Oh my God, can he act?
That is the I'll eat my words ਕਿ ਮਤਲਬ ਐਸਾ, I think he's a born actor. ਤੁਸੀਂ ਟ੍ਰੇਲਰ 'ਚ ਹੀ ਦੇਖ ਲਿਆ ਝਲਕ ਇਹਨਾਂ ਦੀ। ਇਹ ਜੋ ਕੈਰੈਕਟਰ ਇਹਨਾਂ ਨੇ ਨਿਭਾਇਆ, ਅੱਛੇ ਅੱਛੇ ਐਕਟਰਸ ਨਹੀਂ ਕਰ ਪਾਉਂਗੇ, ਕਿਉਂਕਿ ਐਸਾ ਕੈਰੈਕਟਰ ਹੈ, ਰੋਲ ਇਹਨਾਂ ਦਾ, ਗ੍ਰਾਫ ਇਸ ਫਿਲਮ 'ਚ, ਜੋ ਬਹੁਤ ਘੱਟ ਓਪਰਚੁਨਿਟੀ ਇੱਦਾਂ ਦੇ ਮਿਲਦੇ ਐਕਟਰਸ ਨੂੰ, and he is lucky he is got this film as his, I consider this as his debut, not ਜੋ ਉਹਨਾਂ ਨੇ ਪਹਿਲਾਂ ਫਿਲਮ ਕੀਤੀ ਹੈ। And I think we just got on from, like, we became such good friends now. हमारा बॉन्ड अलग हो गया है। <laughs>
ਹੁੰਦਾ ਹੀ ਹੈ, you know, when you're working together, ਇੱਕ ਦੋਸਤੀ ਅਲੱਗ ਜਗ੍ਹਾ। ਆਪਾਂ 8-9 ਸਾਲ ਤੋਂ ਜਾਣਦੇ ਆਈਪੀਐਲ ਦੇ ਟਾਈਮ ਤੋਂ ਬੱਜੀ ਪਾਜੀ ਨੂੰ, ਗੀਤਾ ਨੂੰ, ਬਟ ਜਦ ਇਕੱਠੇ ਕੰਮ ਕਰੋ ਤਾਂ ਫਿਰ ਹੋਰ ਵੀ ਮੇਲ ਹੋ ਜਾਂਦਾ।
ਐਂਡ ਤੁਸੀਂ ਦੋਵੇਂ ਬ੍ਰਿਟਿਸ਼ ਸਿਟੀਜ਼ਨ ਵੀ ਹੋ ਨਾ?
ਹਾਂਜੀ, ਦੋਨੋਂ। ਇਮੇਜਿਨ ਕਰੋ, ਇਹ ਕੋਇਨਸੀਡੈਂਸ ਹੈ, ਦੋਨੋਂ ਬਾਹਰ ਬ੍ਰਿਟਨ ਦੇ ਪੰਜਾਬੀ ਔਰ ਦੋਨੋਂ ਪੰਜਾਬ ਆ ਕੇ ਫਿਲਮ ਸ਼ੂਟ ਕਰ ਰਹੇ ਇਕੱਠੇ।
ਐਂਡ ਤੁਸੀਂ ਪੰਜਾਬ ਜਾਂ ਇੰਡੀਆ 'ਚ ਸੈਟਲ ਹੋਣ ਦੇ ਲਈ ਕਿਉਂ ਸੋਚਿਆ ਸੀਗਾ ਦੋਵਾਂ ਨੇ?
ਦਿਲ ਹੈ ਹਿੰਦੁਸਤਾਨੀ।
ਦਿਲ ਦੀ ਗੱਲ ਹੈ ਨਾ। ਨਹੀਂ, ਦਿਲ ਹਿੰਦੁਸਤਾਨੀ ਨਹੀਂ, ਮੇਰੇ ਜਿਹਦੇ ਨਾਲ ਪਿਆਰ ਹੋਇਆ ਦਿਲ, ਉਹ ਕਹਿੰਦੀ ਮੈਂ ਬਾਹਰ ਨਹੀਂ ਜਾਣਾ।
Yeah.
ਅਗਰ ਮੈਂ ਮਤਲਬ ਕਹਿੰਦੇ ਮੇਰੇ ਨਾਲ ਵਿਆਹ ਕਰਾਉਣਾ, ਸ਼ਿਲਪਾ ਕਹਿੰਦੀ, ਤਾਂ ਮੈਂ ਇੰਡੀਆ ਨਹੀਂ ਛੱਡ ਕੇ ਜਾਣਾ।
ਹਾਂ।
So matters of the heart, ਪਿਆਰ ਹੋ ਗਿਆ ਤਾਂ ਬਸ ਬਸ ਗਏ ਤੇ ਵੀ ਆਪਾਂ ਵੀ।
I came for something else, but ਹੋ ਗਿਆ ਕੁਛ ਔਰ।
ਹਾਂ
So ਮੇਰੇ ਲਈ ਤਾਂ ਮੈਂ, he came for his marriage, I came for work. ਜਿੱਥੇ ਪਿਆਰ ਪਿਆਰ ਹੋ ਗਿਆ ਮੈਨੂੰ। So I came to find, I think, my soulmate.
ਠੀਕ ਹੈ, ਸੋ ਚੰਗੀ ਗੱਲ ਹੋਈ, ਸਾਡੇ ਲਈ ਚੰਗੀ ਗੱਲ ਆ।
ਹਾਂ।
Yeah.
ਮੈਂ ਪੜ੍ਹ ਰਹੀ ਸੀਗੀ, ਵੈਸੇ ਤਾਂ ਤੁਸੀਂ ਆਪਣਾ ਹਰ ਜਗ੍ਹਾ ਇਹ ਜ਼ਿਕਰ ਕਰਦੇ ਹੋ ਕਿ ਤੁਸੀਂ ਲੁਧਿਆਣੇ ਤੋਂ ਆ, ਪਰ ਮੈਂ ਕਿਸੇ ਇੱਕ ਜਗ੍ਹਾ ਇਹ ਵੀ ਪੜ੍ਹਿਆ ਕਿ ਪਰ ਜਿਹੜਾ ਤੁਹਾਡਾ ਜੱਦੀ ਸ਼ਹਿਰ ਜਾਂ ਪਿੰਡ ਆ ਉਹ ਮਾਨਸੇ 'ਚ ਹੈ।
ਨਹੀਂ, ਲੁਧਿਆਣਾ, ਪ੍ਰੋਪਰ ਲੁਧਿਆਣਾ, ਆਰੀਆ ਮਹੱਲਾ, ਓਲਡ ਲੁਧਿਆਣਾ।
ਓਕੇ।
ਹਾਂ, ਡੈਡੀ ਲੁਧਿਆਣਾ ਦੇ ਸੀ, 60 ਸਾਲ ਪਹਿਲਾਂ ਲੰਡਨ ਚਲੇ ਗਏ ਸੀਗੇ, ਬਟ ਦਾਦੀ ਵਾਦੀ ਸਾਰੇ ਫੈਮਿਲੀ ਲੁਧਿਆਣਾ 'ਚ ਹੀ ਹੈ। ਲੁਧਿਆਣਾ ਰਹਿੰਦੇ ਸੀ, ਹੁਣ ਤਾਂ ਦਾਦੀ ਹੈ ਨਹੀਂ।
ਜਿਵੇਂ ਤੁਸੀਂ ਕਿਹਾ ਕਿ ਤੁਸੀਂ ਆਪਣੇ ਗ੍ਰੈਂਡ ਪੇਰੈਂਟਸ ਨੂੰ ਵਿਜ਼ਿਟ ਕਰਦੇ ਰਹਿੰਦੇ ਸੀਗੇ, ਸੋ ਹੁਣ ਤਾਂ ਲੁਧਿਆਣਾ ਵੀ ਕਾਫੀ ਬਦਲ ਗਿਆ ਹੈ ਨਾ?
ਬਿਲਕੁਲ ਬਦਲ ਗਿਆ।
ਹੁਣ ਮੈਂ ਕਿਉਂਕਿ ਉੱਥੋਂ ਦੀ ਹਾਂ ਤਾਂ ਮੈਂ ਜਾ ਕੇ ਮੈਨੂੰ ਵੀ ਨਹੀਂ ਪਤਾ ਲੱਗਦਾ ਕਿਹੜਾ ਚੌਂਕ ਲੰਘ ਗਿਆ, ਕਿਹੜਾ ਆ ਗਿਆ, ਹੈ ਨਾ?
ਹਾਂ, ਸੱਚੀ ਸੱਚੀ ਪੂਰਾ ਬਦਲ ਗਿਆ,
ਸਾਰਾ ਹੀ underground ਹੋ ਗਿਆ।
It's a happening city. Very happening.
ਬਹੁਤ ਬਦਲ ਗਿਆ। ਪਿਛਲੇ 10-15 ਸਾਲਾਂ 'ਚ ਤਾਂ ਬਹੁਤ ਹੀ ਜ਼ਿਆਦਾ ਬਦਲ
ਹਾਂ
Very
ਗਿਆ।
ਹਾਂ, ਬਹੁਤ ਬਦਲ ਗਿਆ।
happening city.
ਹਾਂ,
ਤੇ ਤੁਹਾਨੂੰ ਲੁਧਿਆਣੇ ਦੀ ਕਿਹੜੀ ਮੈਮਰੀ ਆ?
ਬਹੁਤ ਸਾਰੇ ਹੈ। ਮਤਲਬ ਸੀਗਾ, ਅਸੀਂ ਰਹਿੰਦੇ ਤਾਂ ਆਰੀਆ ਮਹੱਲੇ ਸੀਗੇ, ਆਰੀਆ ਮਹੱਲੇ ਤੋਂ ਵਾਕ ਕਰਕੇ ਘੰਟਾ ਘਰ ਆਉਂਦਾ ਸੀਗਾ, ਕਲੌਕ ਟਾਵਰ ਏਰੀਆ।
ਹਾਂਜੀ, ਹਾਂ
ਸੋ ਉਹ ਏਰੀਆ ਉੱਥੇ ਬੜੇ ਸਾਰੇ ਖਾਣ ਪੀਣ ਦੇ ਰੈਸਟੋਰੈਂਟਸ ਹੁੰਦੇ ਸੀਗੇ, ਬੜਾ ਮਜ਼ਾ ਆਉਂਦਾ ਸੀ ਜਾ ਕੇ, ਕਦੀ ਫਲੂਦਾ ਪੀ ਲਿਆ, ਕਦੀ ਸੂਪ ਪੀ ਲਿਆ।
ਹਾਂ,
ਉੱਥੇ ਸਿਨੇਮਾ ਵੀ ਆਸ-ਪਾਸ ਹੀ, ਮੇਰੇ ਮੈਪ ਮੇਰੇ ਮਾਈਂਡ 'ਚ ਆ ਰਿਹਾ ਹੁਣ।
ਠੀਕ ਹੈ। ਤੁਸੀਂ ਆਰਤੀ ਸਿਨੇਮਾ ਗਏ ਸੀ ਕਦੇ ਉੱਥੇ?
ਆਰਜੇ ਸਿਨੇਮਾ, ਮੈਨੂੰ ਸਿਨੇਮਾ ਦਾ ਨਾਮ ਨਹੀਂ ਯਾਦ ਆਏਗਾ ਕਿਹੜਾ, ਪਰ ਸਿਨੇਮਾ ਤਾਂ ਸਾਰੇ ਦੇਖੇ ਸੀ ਪੰਜਾਬ ਦਾ। ਜ਼ਿਆਦਾ ਲੁਧਿਆਣਾ ਮਤਲਬ 30 ਦਿਨ ਲਈ ਜ਼ਿਆਦਾ ਸੀਗਾ ਸਮਰ ਹੌਲੀਡੇ ਲਈ, ਸਿਨੇਮਾ ਹਰ ਦੂਜੇ ਦਿਨ ਅਸੀਂ ਪਹੁੰਚ ਜਾਂਦੇ ਸੀਗੇ ਮੂਵੀ ਦੇਖਣ ਲਈ। ਬਟ ਮੈਨੂੰ ਹਾਂ ਪਾਰਟਿਕੂਲਰ ਅੱਜ ਯਾਦ ਨਹੀਂ, ਬਟ ਉਹ ਵਾਲੀ ਦੇਖਿਆ ਪੁਰਾਣੀ ਸਿਨੇਮਾ ਜਿਹੜੀ ਸੀਟਾਂ ਅਪ ਐਂਡ ਡਾਊਨ ਜਾਂਦੀ ਹੁੰਦੀ ਸੀਗੀ।
Yeah? Oh.
ਹਾਂ, ਸੋ But Ludhiana ਯਾਦ ਫੁਆੜੇ ਵਾਲਾ ਚੌਂਕ ਜੋ ਸੀਗਾ, ਉੱਥੇ ਦੀ ਸੌਫਟੀ ਖਾਣੀ, ਪਾਣੀ ਪੂਰੀ ਖਾਣੀ, ਸੋ ਉਹ ਮੇਰੇ ਲਈ ਲੁਧਿਆਣਾ ਸੀਗਾ।
Yeah.
ਉਹ ਮਾਲ ਰੋਡ, ਉਹ ਲੁਧਿਆਣਾ ਸੀਗਾ। ਬਟ ਉਹ ਹੁਣ ਬਦਲ ਗਿਆ ਸਾਰਾ, ਮਾਡਲ ਟਾਊਨ, ਮਾਡਲ ਗ੍ਰਾਮ, ਉਹ ਸਾਰੀ ਮੈਨੂੰ ਹਲੇ ਵੀ ਯਾਦ ਚੀਜ਼ਾਂ।
ਹਾਂਜੀ, ਬਿਲਕੁਲ।
ਔਰ ਗੇਮ ਮੈਂ ਖੇਡਦਾ ਹੁੰਦਾ ਸੀ ਇੱਥੇ ਆਪਣੇ ਕਜ਼ਨਸ ਨਾਲ ਗੁੱਲੀ ਡੰਡਾ।
ਕਿਹੜੀ ਗੇਮ ਸਿੱਖੀ ਸੀ?
ਗੁੱਲੀ ਡੰਡਾ।
ਇੱਥੇ ਅੱਜ ਦੇ ਬੱਚੇ ਨੂੰ ਪਤਾ ਨਹੀਂ ਗੁੱਲੀ ਡੰਡਾ ਹੁੰਦਾ ਕੀ ਹੈ। ਸੋ ਉਸ ਟਾਈਮ ਦਾ ਪੰਜਾਬ ਦੇਖਿਆ ਹੋਇਆ। ਪਿੰਡਾਂ 'ਚ ਜਾਣਾ, ਮੇਰੀ ਭੂਆ ਪਿੰਡ 'ਚ ਰਹਿੰਦੀ ਸੀ, ਆਪਣਾ ਜਲੰਧਰ ਦੇ ਕੋਲ ਇੱਕ ਪਿੰਡ ਹੈਗਾ, ਟਿਊਬਵੈੱਲ ਕੋਲ ਬੈਠਣਾ, ਤਰਬੂਜ ਖਾਣਾ, ਉਹ ਪੰਜਾਬ, ਅਸਲੀ ਪੰਜਾਬ ਤਾਂ ਉਹੀ ਹੈ, ਮਜ਼ਾ ਤਾਂ ਉਹੀ ਹੈ।
ਤੁਹਾਡੀ ਜਰਨੀ ਕਾਫੀ ਮਤਲਬ ਇੰਟਰਸਟਿੰਗ ਆ, ਖਾਸੇ ਰੰਗਾਂ ਨਾਲ ਭਰੀ ਹੋਈ ਆ।
ਮੈਂ ਤਾਂ ਕਿਹਾ ਇਹਨਾਂ ਦੇ ਉੱਤੇ ਬਾਇਓਪਿਕ ਬਣਨੀ ਚਾਹੀਦੀ ਹੈ।
ਹੈ ਨਾ?
He's had such a entertaining cinema, like seriously, ਇਹਨਾਂ ਦੇ ਉੱਪਰ ਬਾਇਓਪਿਕ ਬਣ ਜਾਏਗੀ ਨਾ, ਤਾਂ ਉਹ ਵੀ ਹਿੱਟ ਹੈ, super duper hit.
ਹਲੇ ਨਹੀਂ ਹੈ time ਹਲੇ। ਹਾਂ <laughs> Ups and downs ਤਾਂ ਹਰ ਕਿਸੇ ਦੀ ਜ਼ਿੰਦਗੀ ਚ ਆਉਂਦੇ ਹੀ ਹੈ।
ਸੋ ਤੁਹਾਨੂੰ ਬਹੁਤ ਮੁਬਾਰਕਾਂ
Thank you,
Thank you,
ਦੋਵਾਂ ਨੂੰ ਇਸ
thank you,
thank you so much.
film ਲਈ। And ਮੈਂ ਉਮੀਦ ਕਰਦੀ ਹਾਂ ਕਿ ਅਸੀਂ ਤੁਹਾਨੂੰ ਆਉਣ ਵਾਲੀਆਂ ਵੀ ਹੋਰ ਪੰਜਾਬੀ ਫਿਲਮਾਂ 'ਚ ਦੇਖਾਂਗੇ। ਪਰਸਨਲੀ ਮੈਨੂੰ ਸੱਚੀ ਤੁਹਾਡਾ ਮਤਲਬ ਤੁਹਾਡੀ ਦਿੱਖ ਬਹੁਤ ਚੰਗੀ ਲੱਗੀ, ਚੰਗਾ ਲੱਗਿਆ।
thank you, thank you so much, thank you so much,
ਹੁਣ ਲੁਧਿਆਣੇ ਦੇ ਨੇ ਕਹਿਣ 'ਚ ਹੋਰ ਵੀ ਫਖਰ ਮਹਿਸੂਸ ਹੁੰਦਾ ਹੈ ਨਾ, ਕਿਉਂਕਿ ਸਿਰ ਤੇ
thank
ਬਿਲਕੁਲ, ਪਿਆਰ ਦਿੰਦੇ ਰਹੋ,
ਦਸਤਾਰ ਵੀ ਆ।
ਬਸ ਯਾ 100%
ਅੱਛੀ ਫਿਲਮਾਂ ਅਸੀਂ ਬਣਾਉਂਦੇ रहेंगे।
ਬਿਲਕੁਲ।
ਬਸ ਥੀਏਟਰ 'ਚ ਪਹੁੰਚੋ ਔਰ ਮੇਹਰ ਫਿਲਮ ਦੇਖੋ।
ਪਿਆਰ ਚਾਹੀਦਾ।
ਸੋ ਬਹੁਤ ਸ਼ੁਕਰੀਆ ਤੁਹਾਡੇ ਸਮੇਂ ਲਈ। ਸਤਿ ਸ਼੍ਰੀ Akal.
Thank you, ਸਤਿ ਸ਼੍ਰੀ ਅਕਾਲ।
Thank you, ਸਤਿ ਸ਼੍ਰੀ ਅਕਾਲ। Thank you ਜੀ।
ਇਹ ਸਨ ਸਾਡੇ ਨਾਲ geeta basra ਅਤੇ raj kundra। ਇਹਨਾਂ ਦੀ ਫਿਲਮ ਆ ਰਹੀ ਹੈ 5 ਸਤੰਬਰ ਨੂੰ ਮੇਹਰ, ਤੇ ਉਮੀਦ ਹੈ ਕਿ ਤੁਸੀਂ ਸਮਾਂ ਕੱਢ ਕੇ ਜ਼ਰੂਰ ਵੇਖਣ ਜਾਓਗੇ। ਬਾਕੀ ਤੁਸੀਂ ਵੇਖਦੇ ਰਹੋ, ਫਿਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।